ਤੇ ਦੋਣਾ ਨਹੀਂ ਆ ਤੂਰਾ ਲੈਣ।
ਜਾਵਾਂਗੇ, ਕੋਈ ਨਹੀਂ, ਚੱਲ ਜਾਂਦੇ ਆ। ਉਹ ਆਈ ਆ ਜਿਹੜੀ, ਮੈਂ ਸੁਣ ਤਾਂ ਲਵਾਂ ਉਹਦੀ ਕੀ ਆਂਦੀ ਆ, ਕਿੱਧਰ ਆਈ ਆ।
ਮੈਂ ਤੇ ਆਈ ਭੈਣ ਜੀ, ਸੂਟ ਲਾਏ ਸੀ ਕੁੜੀਆਂ ਦੇ ਬੜੇ ਸੋਹਣੇ, ਮੈਂ ਤੇ ਬੜੇ ਵਧੀਆ।
ਹਾਂ।
ਤੇ ਨੋਹਾਂ ਮੇਰੀਆਂ ਤੇ ਮੈਨੂੰ ਪੈ ਗਈਆਂ ਗਾੜੀਓਂ।
ਕਿਉਂ?
ਆਂਦੀਆਂ ਇਹ ਤੂੰ ਇਹ ਇਦਾਂ ਦੇ ਸੂਟ ਦੇਣੇ ਆ ਕੁੜੀਆਂ ਨੂੰ, ਕੁੜੀਆਂ ਨੂੰ ਸੋਹਣੇ ਸੂਟ ਬਣਾ ਕੇ ਦੇ।
ਅੱਛਾ।
ਤੇ ਫੇਰ ਮੈਂ ਹੁਣ ਆਈ ਵੀ ਮੈਂ ਕਿਹਾ ਚੱਲ ਮੈਂ ਪੁੱਛ ਕੇ ਆਵਾਂ ਵੀ ਸਵੇਰੇ ਟਾਈਮ ਹੈਗਾ ਵਾ ਤੁਹਾਡਾ, ਕਿਤੇ ਜਾਣਾ ਤਾਂ ਨਹੀਂਗਾ?
ਅਸੀਂ ਤੇ ਅੱਧ ਵੀ ਵਿਹਲੇ ਆ।
ਵਿਹਲੇ ਆ? ਪਰ ਅੱਜ ਪੁੱਤ ਰਘਬੀਰ ਗਿਆ ਵਾ ਕਿਤੇ, ਉਹਨੇ ਸ਼ਾਮਾਂ ਨੂੰ ਆਉਣਾ ਵਾ।
ਅੱਤਾ ਪਹਿਲਾਂ ਪੁੱਤ ਲੈਣਾ ਸੀ ਨਾ।
ਆਹੋ, ਤੇ ਮੈਂ ਚੱਲ ਕੋਈ ਨਹੀਂ, ਹੁਣ ਤੇ ਇੱਕ ਅੱਜ ਬੱਦਲਵਾਈ ਜੀ ਦਾ ਰੋਕ ਵਾ, ਤੇ ਕੋਈ ਨਹੀਂ ਸਵੇਰੇ ਸਵਾਤੇ ਜਾਵਾਂਗੇ। ਜਦੋਂ ਨਾ ਲੇਟ ਜਾਈਏ ਤੇ ਕੱਪੜਾ ਸਾਰਾ ਖੁੱਲ ਜਾਂਦਾ ਭੈਣ ਜੀ, ਫੇਰ ਨਹੀਂ ਕੋਈ ਪਸੰਦ ਆਉਂਦਾ।
ਚਲੋ ਸੂਟ ਤਾਂ ਸੂਟ ਹੀ ਹੁੰਦੇ, ਤੁਸੀਂ ਉਹੋ ਹੀ ਲੈ ਆਉਂਦੇ।
ਨਹੀਂ, ਕੋਈ ਗੱਲ ਨਹੀਂ, ਚੱਲ ਸੋਹਣੇ ਬਣਾ ਕੇ ਦਵਾਂਗੇ ਜਿੱਦਾਂ ਦੇ ਆਖਣਗੀਆਂ। ਜਿਹੜੇ ਰੰਗ ਹੈਗੇ ਆ ਉਹ ਆ ਲੈਣਗੀਆਂ, ਤੇ ਜਿਹੜੇ ਨਹੀਂ ਹੈਗੇ ਉਹ ਪਸੰਦ ਕਰ ਲੈਣਗੀਆਂ।
ਸੂਟ ਤਾਂ ਬਣਾ ਲਏ ਅਸੀਂ, ਇਹਨਾਂ ਨੇ ਸੋਹਣੇ ਬਣਾ ਲਏ ਆ।
ਭੈਣ ਜੀ, ਫੇਰਾ ਪਾਉਣ ਆਉਣਾ, ਮੁੜ ਕੇ ਫੇਰ ਆਉਣਾ ਜਾਣਾ, ਕਈ ਵਾਰ ਸੂਟ ਕਿਹੜੇ ਵਾਧੂ ਹੋ ਜਾਂਦੇ ਆ।
ਇਹ ਤਾਂ ਗੱਲ ਤੇਰੀ ਠੀਕ ਆ, ਧੀਆਂ ਵਾਲੀਆਂ ਦੇ ਮਾਵਾਂ ਦੇ ਘਰ ਨਹੀਂ ਹੁੰਦੇ ਵਾਧੂ ਸੂਟ।
ਇਹ ਤੇ ਗੱਲ ਹੈ, ਵਾਧੂ ਨਹੀਂ ਗੇ ਹੁੰਦੇ, ਸਭ ਕੁਝ ਕਰਨਾ ਪੈਂਦਾ ਵਾ।
ਆਹ। ਉਹ ਤਾਂ ਕਰਨਾ ਹੀ।
ਤੇ ਨਾਲੇ ਮੈਂ ਹੋਰ ਦੋ ਚਾਰ ਵਾਧੂ ਲੈ ਆਉਂਗੀ, ਜਦੋਂ ਫੇਰ ਫੇਰਾ ਪਾਉਣ ਆਉਣਗੀਆਂ ਨਾ, ਫੇਰ ਮੈਂ ਸੋਹਣੇ ਇਹਨਾਂ ਦੀ ਪਸੰਦ ਦੇ ਲਏ ਹੋਣਗੇ ਨਾ, ਉਹੋ ਹੀ ਫਿਰ ਮੈਂ ਲਾ ਦੂੰਗੀ ਇਹਨਾਂ ਨੂੰ।
ਚਲੋ ਵੇਖ ਲਓ ਜਿਸ ਤਰ੍ਹਾਂ ਤੁਹਾਡਾ।
ਤੇ ਨਾਲੇ ਭੈਣ ਜੀ ਮੇਰੀ ਸੁਣੋ ਗੱਲ ਵੀ ਹੁਣ ਵੇਖ ਆਪਾਂ ਤੇ ਕਦੀ ਨਹੀਂ ਕੋਈ ਪਰਦਾ ਰੱਖਿਆ ਇੱਕ ਦੂਜੀ ਨੇ ਅੱਜ ਤੱਕ।
ਹਾਂ। ਆਹੋ, ਅਸੀਂ ਸਲਾਹ ਨਾਲ ਦੋਵੇਂ ਤੁਰਦੀਆਂ।
ਤੂੰ ਤੁਰਦੀਆਂ, ਪੇਕਿਆਂ ਤੱਕ ਅਸੀਂ ਇੱਕ ਦੂਜੇ ਦੀਆਂ ਗੱਲਾਂ ਕਰਦੀਆਂ, ਆਪਣੇ ਢਿੱਡ ਫੋਲਦੇ ਆ।
ਠੀਕ ਆ।
ਚੁਗਲੀਆਂ ਬੜੀਆਂ ਕਰਦੀਆਂ ਤੁਸੀਂ ਤੇ।
ਆਏ ਹੈ ਨੀ, ਚੁਗਲੀਆਂ ਅਸੀਂ ਕਿੱਥੇ ਕਰਦੀਆਂ, ਅਸੀਂ ਤੇ ਆਪਣੀਆਂ ਗੱਲਾਂ ਸਗੋਂ ਸਿੱਧੀਆਂ ਕਰਦੀਆਂ ਵਾ।
ਹਾਂ, ਆਪਣੀਆਂ ਹੀ ਡਈਆਂ।
ਅਸੀਂ ਤੇ ਭੈਣਾਂ ਭੈਣਾਂ ਹੁੰਦੀਆਂ ਵਾ ਤੇ ਅਸੀਂ ਤੇ ਦਰਾਣੀ ਜਠਾਣੀ ਭੈਣਾਂ ਨਾਲੋਂ ਵੱਧ ਰਹਿੰਦੇ ਆ।
ਹਾਂ।
ਤੁਹਾਨੂੰ ਚੁਗਲੀਆਂ ਹੀ ਲੱਗਦੀਆਂ, ਤੁਹਾਨੂੰ ਪੁੱਤ ਨਹੀਂ ਪਤਾ ਚੁਗਲੀਆਂ ਕੀ ਹੁੰਦੀਆਂ ਤੇ ਗੱਲਾਂ ਕੀ ਹੁੰਦੀਆਂ।
ਹਾਏ ਤੇ ਮੈਂ ਵੀ
ਨਿਆਣ ਮੱਤ ਵਾ ਭੈਣ, ਇਹ ਨੀ ਗਿਆ, ਮੈਨੂੰ
ਆਹੋ,
ਮੇਰੀ ਵੀ ਦਰਾਣੀ ਦਤਾਨੀ ਹੈਦੀ ਉੱਥੇ, ਮੇਰੀ ਹੈਦੀ ਆ।
ਪਤਾ ਨੀ ਗਾ। ਤੇ ਤੁਸੀਂ ਦੋਵੇਂ ਭੈਣਾਂ ਹੀ ਹੋ, ਤੁਸੀਂ ਦਰਾਣੀ ਜਠਾਣੀ ਉੱਥੇ ਬਣਨਾ ਜਾ ਕੇ।
ਤੇ ਦਰਾਣੀ ਜਠਾਣੀ ਬਣ ਜਾਣਾ।
ਤੇ ਦਰਾਣੀ ਦਤਾਨੀ ਦਾ ਤਾਂ ਭੈਣਾਂ ਨੇ ਬਣਨਾ ਵਾ।
ਭੈਣਾਂ ਵੀ ਤੇ ਦਰਾਣੀ ਜਠਾਣੀ ਵੀ, ਉਹ ਦੋਵੇਂ ਭਰਾ ਤੇ ਤੁਸੀਂ ਪੁੱਤ ਦੋਵੇਂ ਭੈਣਾਂ।
ਪਰ ਇਹਨੇ ਤੇ ਇੱਥੇ ਰਹਿ ਦੇਣਾ, ਮੈਂ ਫੇਰ ਤੱਲੀ। ਉਹ ਤੇ ਉਹ ਨੀ ਦਾਣਾ ਸੁਣਿਆ ਨਾ ਤੇਰੀ ਤੇ ਦਰਾਣੀ ਬੱਲੀਏ ਨਾ ਦਤਾਨੀ ਬੱਲੀਏ, ਮੈਂ ਤੇ ਤੱਲੀ ਰਹਿਣਾ ਤੇ ਇੱਥੇ ਨਹੀਂ ਇੱਥੇ।
ਨਹੀਂ ਇਕੱਲੀ ਕਿਉਂ ਤੂੰ?
ਨਹੀਂ ਨਹੀਂ ਭੈਣਾ, ਸੁਮਨ ਨੇ ਵੀ ਤੇਰੇ ਕੋਲ ਹੀ ਰਹਿਣਾ ਵਾ।
ਹਾਂ,
ਨਹੀਂ, ਉਹਨੇ ਨੀ ਰਹਿਣਾ ਨੂਣਾ, ਇਹਨੇ ਇੱਥੇ ਰਹਿਣਾ ਵਾ।
ਨਹੀਂ ਨਹੀਂ, ਉਹ ਤੈਨੂੰ ਭੁਲੇਖਾ ਵਾ। ਭੈਣ ਜੀ, ਫੇਰ ਤੁਸੀਂ ਕਰ ਲਈ ਹੁਣ ਗੱਲ ਪੱਕੀ ਵੀ ਇੱਥੇ ਰਹਿਣਾ ਵਾ ਤੁਹਾਡੇ ਆਪਣੇ ਸੁਮਨ ਦੇ ਪ੍ਰਾਹੁਣੇ ਨੇ?
ਉਹ ਤੇ ਮੰਨਦਾ ਨੀ ਗਾ, ਉਹ ਤੇ ਆਂਦਾ ਵਾ ਵੀ ਨਹੀਂ ਮੈਂ ਇਸ ਤਰ੍ਹਾਂ ਨੀ ਗਾ ਚੰਗੇ ਲੱਗੀਦਾ ਹੈਗਾ।
ਅੱਛਾ।
ਤੇ ਮੈਂ ਹੀ ਆਨੀ ਆ ਵੀ ਚੱਲ ਅਸੀਂ ਮਾਵਾਂ ਧੀਆਂ ਦੋਵਾਂ ਕੱਲੀਆਂ ਨੇ ਰਹਿਣਾ, ਉਹ ਸਿਲਾਈ ਤੇ ਚੱਲ ਜਾਂਦੀ ਤੇ ਮੈਂ ਕੱਲੀ ਰਹਿਣਾ, ਚੱਲ ਨਾਲੇ ਉਹ ਕੰਮ ਧੰਦਾ ਕਰੂ, ਨਾਲੇ ਮੇਰਾ ਜੀ ਲੱਗਾ ਰਹੂ ਕੁੜੀ ਦੇ ਨਾਲ।
ਤੇ ਭੈਣ ਜੀ, ਸਿਲਾਈ ਤੇ ਕਿੰਨਾ ਕੁ ਚਿਰ ਰਹਿਣਾ, ਘਰੇ ਹੀ ਕੁੜੀ ਨੇ ਆ ਜਾਇਆ ਕਰਨਾ ਵਾ। ਨਾਲੇ ਘਰ ਜਵਾਨ ਧੀ ਹੋਵੇ ਨਾ, ਰਹਿ ਜੇ ਵਿਆਹੁਣ ਵਾਲੀ ਕੁਵਾਰੀ, ਤੇ ਘਰ ਜਵਾਈ ਰੱਖਣਾ ਨਹੀਂ ਚੰਗਾ ਹੁੰਦਾ। ਤੈਨੂੰ ਪਤਾ ਜ਼ਮਾਨਾ ਕਿੱਦਾਂ ਦਾ ਜਾਣ ਡਿਆ ਅੱਜ ਕੱਲ੍ਹ ਦਾ।
ਅਸੀਂ ਉਹਨੂੰ ਕਹਿਣਾ ਤੂੰ ਰੱਥੜੀ ਬੰਨ ਦੇ ਦੇ।
ਹਾਂ,
ਨਹੀਂ ਚੰਗਾ ਭੈਣਾ ਆਵੇ, ਤੂੰ ਨਾ ਆਪਣੀਆਂ ਗੱਲਾਂ ਆਪਣੇ ਕੋਲ ਹੀ ਰੱਖ। ਤੈਨੂੰ ਤੇ ਗਾਂਹ ਦੇ ਗਾਂਹ ਗਾੜੀ ਤੱਕ ਤੈਨੂੰ ਸਾਰਾ ਪਤਾ ਵੀ ਕੀ ਗੱਲਾਂ ਕਰਨੀਆਂ। ਤੈਨੂੰ ਤੇ ਮੈਂ ਕਿਹਾ ਸਾਗ ਤੋੜੀ ਜਾ ਤੇ ਅਸੀਂ ਆਪਣੀ ਗੱਲ ਕਰਨ ਡਏ ਆ।
ਚੱਲ ਨਿਆਣੀ ਆ,
ਰੱਖੜੀ ਵੀ ਬੰਨ੍ਹ ਦੂਗੀ ਤੇ ਰੱਖੜੀ ਬੰਨ੍ਹਿਆ ਕੀ ਹੁੰਦਾ ਵਾ?
ਹਾਂ।
ਕੁਛ ਨਹੀਂ ਹੁੰਦਾ ਰੱਖੜੀ ਬੰਨ੍ਹਿਆ, ਅੱਜ ਕੱਲ੍ਹ ਕਲਯੁੱਗ ਆ ਗਿਆ ਵਾ।
ਉਸ ਤਰ੍ਹਾਂ ਗੱਲ ਤੇ ਤੁਹਾਡੀ ਸਿਆਣੀ ਆ।
ਭੈਣ ਜੀ, ਮੈਂ ਤਾਂ ਆਹਨੀ ਆ ਵੀ ਤੁਸੀਂ ਇਹਨਾਂ ਚੱਕਰਾਂ 'ਚ ਨਾ ਪਓ। ਜਦੋਂ ਵੇਖੋ ਗੁਰਸਾਹਿਬ ਤੁਹਾਨੂੰ ਕੋਈ ਮਾੜੀ ਚੰਗੀ ਨਹੀਂ, ਕਿਤੇ ਤੁਹਾਡੇ ਨਾਲ ਸਹਿਮਤ ਵਾ। ਇੱਕ ਬੰਨੇ ਤੋਂ ਬਿਮਾਰ ਪੈ ਗਿਆ ਤੇ ਫਿਕਰ ਕਰਨ ਡਿਆ, ਹਾਏ ਮੈਂ ਚੱਜ ਦਾ ਹੁੰਦਾ ਤੇ ਮੈਂ ਕੋਈ ਕੰਮ ਕਰਦਾ ਜਾ ਕੇ।
ਤੇ ਕੰਮ ਇਹਨਾਂ ਨੇ ਕਰਨਾ, ਮੈਨੂੰ ਤੇ ਆਪ ਉਦਣ ਦੀ ਟੈਨਸ਼ਨ ਲੱਗੀ ਆ।
ਟੈਨਸ਼ਨ, ਆਹੋ।
ਵੀ ਆਹ ਗੁਰਸਾਹਿਬ ਨੂੰ ਕੀ ਹੋ ਗਿਆ ਵਾ,
ਗੈਸ ਨਾਲ ਹੀ ਹੋਇਆ ਸਭ ਕੁਛ। ਹੁਣ ਮੈਂ ਕਿਹਾ ਰੋਜ਼ ਸੁੱਤੇ ਉੱਠ ਕੇ ਕੈਪਸੂਲ ਖਾ ਲਿਆ ਕਰੋ, ਹੁਣ ਵਿਆਹ ਦੇ ਵਿੱਚ ਹੋਰ ਨਾ ਕਮਲ ਪਾ ਦਿਓ ਸਾਨੂੰ, ਫੇਰ ਡਾਕਟਰਾਂ ਵੱਲ ਭੱਜੇ ਫਿਰਾਂਗੇ।
ਠੀਕ ਵਾ ਨਾ, ਹੁਣ ਮੇਰੇ ਕੋਲ ਤੇ ਜਾਇਆ ਹੀ ਨਹੀਂ ਗਾ ਗਿਆ ਇਸ ਤਰ੍ਹਾਂ ਘਰ ਦੇ ਕੰਮ 'ਚ ਜਾਣ ਆਉਣ 'ਚ। ਹੁਣ ਇਹਦੇ ਨਾਨਕੇ ਜਾਣਾ ਈ, ਇਹਨਾਂ ਕੁੜੀਆਂ ਨੂੰ ਚੂੜੇ ਵੱਲੋਂ ਆਖਣ ਡਏ ਆ।
ਚੱਲ ਕੋਈ ਨਹੀਂ, ਉਹ ਵੀ ਕੰਮ ਕਰਨੇ, ਅੱਜ ਉਹ ਕਰ ਲਓ ਤੁਸੀਂ ਤੇ ਸਵੇਰੇ ਫੇਰ ਲੀੜੇ ਬਣਾ ਲਿਆਵਾਂਗੇ।
ਮੇਰਾ ਆਖਣ
ਤੇ ਸੁਣੋ ਮੇਰੀ ਗੱਲ, ਹੁਣ ਮੈਂ ਤੁਹਾਡੇ ਨਾਲ ਆਪਣੇ ਦਿਲ ਦੀ ਆਪਸ ਵਿੱਚ ਗੱਲ ਕਰਨ ਲੱਗੀ ਆ ਭੈਣਾਂ ਭੈਣਾਂ ਵਾਲੀ। ਮੈਂ ਆਹਨੀ ਆ ਇਹਨਾਂ ਚੱਕਰਾਂ 'ਚ ਨਾ ਪਓ ਘਰ ਜਵਾਈ 'ਚ। ਵੇਖ, ਰਘਬੀਰ ਹੋਣੀ ਲੋਹੜੀ ਲੈ ਕੇ ਜਾਣਗੇ, ਕੁੜੀਆਂ ਰੱਖੜੀ ਲੈ ਕੇ ਆਉਣਗੀਆਂ ਤੇ ਕਿੰਨਾ ਚਾਅ ਵਾ। ਤੇ ਪਿਓਆਂ ਬਰਾਬਰ ਵਾ ਗੁਰਸਾਹਿਬ ਵੀ, ਤੇ ਕਿਹੜੀ ਗੱਲੋਂ ਤੁਹਾਨੂੰ ਪਿੱਛੇ ਰਹਿਣ ਦਊਗਾ, ਕਿਸੇ ਗੱਲੋਂ ਰਹਿਣ ਦਊਗਾ? ਘਰ ਜਵਾਈ ਰੱਖ ਕੇ ਭੈਣ ਜੀ ਸੌ ਸਰੀਕੇ।
ਚਲੋ ਆਪਣੇ ਆਪਣੇ ਹੁੰਦੇ ਆ, ਚਲੋ ਜੇ ਕੋਈ ਲਾਗੋਂ ਮੱਤ ਜੇ ਇਹਨ ਮੇਰੇ ਨਾਲ ਦੁੱਖ ਸੁੱਖ ਕਰਨ, ਮੁੰਡੇ ਆਣ ਕੇ ਮੇਰਾ ਕਰਨ, ਤੇ ਮੈਨੂੰ ਕੀ ਲੋੜ ਵਾ ਜਵਾਈ ਘਰ ਲਿਆਉਣ ਦੀ?
ਨਹੀਂ, ਠੀਕ ਆ, ਕਰਨਗੇ। ਤੁਸੀਂ ਦਿਨੇ ਆਵਾਜ਼ ਮਾਰੋ, ਵੇਖੋ ਦਿਨੇ ਆਉਂਦੇ, ਰਾਤ ਆਵਾਜ਼ ਮਾਰਦੇ, ਰਾਤ ਆਉਂਦੇ ਆ। ਜਾਂ ਤੇ ਤੁਸੀਂ ਆਖੋ ਨਾ ਸਾਨੂੰ ਪਿੱਛੇ ਪਏ ਆ ਕਿਸੇ ਗੱਲੋਂ, ਫੇਰ ਤੇ
ਨਹੀਂ, ਰਘਬੀਰ ਤੇ ਨਹੀਂ ਮਾੜਾ, ਉਹ ਤਾਂ ਆਉਂਦਾ ਜਾਂਦਾ ਵੀ ਮੇਰੇ ਕੋਲ ਹੋ ਕੇ ਹੀ ਜਾਂਦਾ ਵਾ।
ਮਨਜੀਤ ਵੀ ਨਹੀਂ ਮਾੜਾ ਭੈਣ ਜੀ, ਉਹਦਾ ਸੁਭਾਅ ਹੀ ਇਦਾਂ ਦਾ ਕਾਹਲਾ ਕਾਹਲਾ ਵਾ, ਹੋਰ ਨਹੀਂ ਕੋਈ ਗੱਲ।
ਰਹਿੰਦਾ ਤਿੰਨਾਂ ਲੜਦਾ ਹੱਦ।
ਨਹੀਂ, ਉਹ ਜਿੱਦਾਂ ਹੁਣ ਤੁਸੀਂ ਦੋਵੇਂ ਭੈਣਾਂ ਕਰਦੇ ਰਹਿੰਦੇ, ਏਦਾਂ ਹੀ ਉਹ ਨਿਆਣੇ ਜਦੋਂ ਭੈਣ ਭਰਾ ਇੱਕੋ ਜਿਹੇ ਹੋਣ ਨਾ, ਉਸੇ ਵੇਲੇ ਲੜ ਕੇ ਤੇ ਉਸੇ ਵੇਲੇ ਇੱਕੋ ਜਿਹੇ ਹੋ ਜਾਂਦੇ ਹੁੰਦੇ ਆ।
ਲਾ ਲੈ ਫਿਰ ਸਾਗ ਤੂੰ ਬਣਾ ਤੇ ਅਸੀਂ ਦਾ ਆਈਏ, ਤੂੜਾ ਲੈ ਆਈਏ ਫਿਰ।
ਏਦਾਂ ਹੀ ਕਰ ਲਓ ਫਿਰ, ਤੁਸੀਂ ਬਣਾ ਲਓ।
ਚੱਲ ਅਸੀਂ
ਜੇ ਸਾਨੂੰ ਕੁਵੇਲਾ ਹੋ ਜੂ ਤਾਂ ਕੌਲੀ ਕੁ ਦੇ ਦਿਓ।
ਲੈ ਆਇਓ।
ਆਏ ਆਲੂਆਂ ਦੀ ਤਪਦੀ ਬਣ ਲਈ ਆ।
ਓਏ ਮੈਨੂੰ ਤਾਂ ਉਹਦਾ ਚੇਤਾ ਹੀ ਭੁੱਲ ਗਿਆ ਵਾ।
ਚੱਲ ਕੋਈ ਨਹੀਂ ਭੈਣ ਜੀ, ਮੈਂ
ਨਹੀਂ, ਹੁਣ ਮੇਰਾ ਦਿਮਾਗ ਨਹੀਂ ਕੰਮ ਕਰਦਾ, ਮੈਂ ਟੈਨਸ਼ਨ 'ਚ ਹੀ ਇਸ ਤਰ੍ਹਾਂ ਹੀ ਰਹਿਨੀ।
ਚੱਲ ਜਾ ਹਾਂ ਤੂੰ, ਸਾਰੀਆਂ ਗੱਲਾਂ ਤੂੰ ਹੀ ਸੁਣਨੀਆਂ ਵਾ, ਵੀ ਸਾਰੀਆਂ ਗੱਲਾਂ ਤੂੰ ਹੀ ਸੁਣ ਲੈਣੀਆਂ।
ਮੈਂ ਤਾਂ ਆਂਹਦੀ ਤੁਸੀਂ ਤਲ ਦੋ ਤੇ ਅਸੀਂ ਤੂੜਾ ਲੈ ਆਈਏ ਦਾ ਤੇ।
ਭੈਣ ਜੀ, ਨਾਲੇ ਮੈਂ ਸਾਗ ਥੋੜਾ ਜਿਹਾ ਹੋਰ ਤੋੜ ਲਾਂ, ਥੋੜਾ ਵਾ।
ਤੋੜ ਲਾ, ਤੋੜ ਲਾ।
ਤੇ ਹੁਣ ਮੇਰੀ ਗੱਲ ਨੂੰ ਪੱਲੇ ਬੰਨ੍ਹਿਓ, ਇਹ ਕੰਮ ਦੇ ਵਿੱਚ ਸ਼ਰੀਕਾ ਬਣ ਜਾਣਾ ਜੇ, ਸਾਡਾ ਨਹੀਂ ਉਹ ਕੂਣ ਸਹਿਣ ਮੁੜ ਕੇ ਰਹਿਣਾ, ਤੇ ਨਾਲੇ ਲੋਕਾਂ ਦਾ ਤਮਾਸ਼ਾ, ਘਰ ਦਾ ਜਾਣ ਤੇ ਜੱਗ ਦੀ ਮਸ਼ਕਰੀ, ਆਹ ਗੱਲ ਹੋਣੀ।
ਇਹ ਤੇ ਗੱਲ ਠੀਕ
ਤੇ ਜਵਾਈ ਜਿੱਥੇ ਹੈਗੇ ਉੱਥੇ ਹੀ ਸੋਭਦੇ ਆ। ਠੀਕ ਵਾ, ਅੱਜ ਕੱਲ੍ਹ ਕੁੜੀਆਂ ਕਿਸੇ ਨਾਲੋਂ ਘੱਟ ਨਹੀਂ ਹੁੰਦੀਆਂ, ਸਭ ਕੁਛ ਠੀਕ, ਆਪਣੇ ਘਰੇ ਹੀ ਚੰਗਾ ਵਾ। ਤੇ ਤੁਸੀਂ ਕਿਹੜੇ ਬੁੱਢੇ ਹੋ ਗਏ ਆ? ਤੁਸੀਂ ਚੰਗੇ ਭਲੇ ਨਾਲ ਹੰਡਣ ਜੋਗੇ ਆ। ਜੇ ਅਮਰਤ ਨੂੰ ਵਿਆਹੁਣਾ ਵਾ, ਸਾਰੇ ਕੰਮ ਕਰਨੇ ਆ, ਕਿਤੇ ਬਾਅਦ ਚ ਵੇਖੀ ਜਾਊਗੀ।
ਚਲੋ।
ਹੈਂ, ਅਜੇ ਅਸੀਂ ਜਿੰਨਾ ਚਿਰ ਤੁਹਾਡੇ ਨਾਲ ਸਹਿਮਤ ਵਾਂ, ਸਭ ਕੁਛ ਆ, ਤੁਹਾਨੂੰ ਕਿਸੇ ਗੱਲੋਂ ਪਿੱਛਾ ਨਹੀਂ ਦੇਣ ਡਏ। ਤੇ ਜਾਓ, ਕੋਈ ਨਹੀਂ, ਤੁਸੀਂ ਵਾਹਿਗੁਰੂ ਆਖ ਕੇ ਚੂੜੇ ਦਾ ਵੇਖ ਲਓ ਹਿਸਾਬ ਕਿਤਾਬ।
ਤੇ ਕਿਸ ਤਰ੍ਹਾਂ ਗੁਰਸਾਹਿਬ ਹੁਣ?
ਹਾਂ, ਠੀਕ ਵਾ ਹੁਣ, ਠੀਕ ਵਾ।
ਤੇ ਤੁਸੀਂ ਹੁਣ ਟੈਨਸ਼ਨ ਨਾ ਲਿਆ ਕਿਸੇ ਗੱਲ ਦੀ ਤੇ ਉਹਨਾਂ ਨੂੰ ਆਪਣੇ ਘਰ ਕੰਮ ਕਰਨ ਦਿਓ।
ਇਸ ਤਰ੍ਹਾਂ ਹੀ ਮੈਨੂੰ ਤਾਂ ਟੈਨਸ਼ਨ ਨਾਲ ਚੇਤਾ ਭੁੱਲ ਜਾਂਦਾ ਵਾ, ਕੁੜੀਆਂ ਤੇ ਜੇ ਲਈ ਫਿਰਨ ਡਈਆਂ, ਸਾਰਾ ਡਈਆਂ ਕਰਨ।
ਨਹੀਂ, ਕੋਈ ਨਹੀਂ। ਹਾਂ। ਮੁੰਡੇ ਆਪਣੇ ਘਰ ਹੀ ਸੋਭਦੇ ਆ, ਜਿੱਥੇ ਹੈਣ ਉੱਥੇ ਮਾਲਾ ਦੇ ਮਣਕੇ, ਉੱਥੇ ਹੀ ਪਰੂਚੇ ਚੰਗੇ ਆ। ਧੀਆਂ ਤੋਰੀ ਦੀਆਂ ਵਾ, ਧੀਆਂ ਘਰ ਨਹੀਂ ਲਿਆਈ ਦੀਆਂ।
ਚੱਲ, ਅਸੀਂ ਲੇਟ ਹੋ ਜਾਣਾ।
ਚਲੋ, ਜੇ ਤੁਸੀਂ ਮੇਰੀ ਬਾਂਹ ਫੜੋ ਤੇ ਮੈਨੂੰ ਕੀ ਲੋੜ ਵਾ?
ਆਹੋ, ਨਹੀਂ, ਕੋਈ ਗੱਲ ਨਹੀਂ, ਸਾਰੇ ਕੰਮ ਤੁਹਾਡੇ ਨਾਲ ਹੀ ਕਰਾਂਗੇ।
ਚਲੋ ਚੰਗਾ।
ਲੈ, ਤੂੰ ਗਈ ਨਹੀਂ?
ਜਾਣਾ ਕਿੱਥੇ ਆ, ਮੈਂ ਤੇ ਲੇਟ ਹੋ ਗਈ ਆ ਕਿੰਨੀ।
ਹਾਂ, ਤੇ ਤੂੰ ਪਹਿਲਾਂ ਸਵਖਤੇ ਉੱਠ ਜਾਇਆ ਕਰ।
ਸਵਖਤੇ ਕੀ ਉੱਠ ਜਾਇਆ ਕਰਾਂ, ਤੁਹਾਡੀ ਰੋਟੀ ਨੇ ਲੇਟ ਕੀਤਾ ਕਿ ਮੈਨੂੰ। ਨਾਲੇ ਮੇਰੀ ਗੱਲ ਸੁਣ, ਮਾਮੇ ਦਾ ਫੋਨ ਆਉਣ ਡਿਆ ਸੀਗਾ ਤੇ ਮਾਮਾ ਜੀ ਕਹਿੰਦੇ ਵੀ ਇਹਨਾਂ ਨੇ ਚੂੜਾ ਲੈਣ ਆਉਣਾ ਤੇ ਤੂੰ ਵੀ ਨਾਲ ਹੀ ਆ ਜਾ, ਤੇ ਮੈਂ ਕਿਹਾ ਚੱਲ ਮੈਂ ਵੀ ਤੁਹਾਡੇ ਨਾਲ ਚੱਲ ਜਾਂਦੀ ਫਿਰ। ਮੈਂ ਵੀ ਵੇਖ ਆਉਂਗੀ।
ਤੂੰ ਕੀ ਦੇਖਣਾ?
ਤੇ ਲੈ ਮੈਂ ਵੀ ਚੂੜਾ ਵੇਖਾਂ, ਮੈਂ ਆਪਣੇ ਭੈਣਾਂ ਵਾਸਤੇ ਚੂੜਾ ਨਹੀਂ ਪਸੰਦ ਕਰ ਸਕਦੀ?
ਅੱਛਾ, ਤੂੰ ਸਾਡੇ ਲਈ ਦੇਖਣਾ ਨਾ, ਮੈਂ ਤਾਂ ਤੂੰ ਨਾ ਪਾ ਤੇ ਬਹਿ ਜੀ ਤੇ ਪਹਿਲਾਂ।
ਨਹੀਂ ਨਹੀਂ, ਮੈਂ ਨਹੀਂ ਪਾਉਣਾ, ਤੁਹਾਡੇ ਲਈ ਵੇਖਣਾ ਦੋਨਾਂ ਲਈ। ਨਾਲੇ ਮੈਂ ਕਿਹਾ ਮੈਂ ਚੱਜ ਨਾਲ ਵੇਖ ਆਉਂਗੀ, ਸੋਹਣਾ ਵੇਖ ਕੇ ਲੈ ਕੇ ਆਵਾਂਗੇ ਆਪਾਂ।
ਲੈ ਤੇ ਮੰਮੀ ਨਹੀਂ ਆਉਂਦੀ, ਇੰਨੀ ਭੋਲੀ ਆ ਨਾ, ਇੰਨੀ ਭੋਲੀ ਤੋਈ ਤਾਂ ਵੀ ਨਹੀਂ।
ਕੀ ਹੋਇਆ?
ਐਵੇਂ ਤਾਂ ਉਹ ਤਾਈ ਦੀਆਂ ਗੱਲਾਂ ਤਾਈ ਦਿੰਦੀ ਆ।
ਤਾਈ ਆਈ ਆ?
ਆ ਜਾ, ਆ ਜਾ ਮਾਮਾ। ਦੇਖ ਲਾ, ਇੰਨੀ ਇਹਨੂੰ ਤਾਤੀ ਮੰਨ ਗਈ।
ਕਾਹਤੋਂ?
ਕੀ ਹੋਇਆ ਵਾ?
ਕੀ ਗੱਲ ਹੈ ਮੰਮੀ?
ਇੱਥੇ ਬਹਿ ਜਾ। ਨਹੀਂ, ਗੱਲ ਸੁਣ, ਤੈਨੂੰ ਨਹੀਂ ਪਤਾ ਲੱਗਦਾ, ਉਹ ਤੇਨੀ ਤਲਾਤ ਆ। ਉਹ ਪਤਾ ਕੀ ਕਹਿੰਦੀ? ਕਹਿੰਦੀ ਇਹਨੇ ਆਪਣੀ ਮਰਜ਼ੀ ਦੇ ਤੂਤ ਲੈ ਲੈਣ ਤੇ ਉਹਨੂੰ ਨਹੀਂ ਤਾਂ ਦਵਾਈ ਨਹੀਂ ਲਾਉਣਾ ਤੁਮਨ ਦੇ ਪ੍ਰਾਹੁਣੇ ਨੂੰ। ਤੇ ਮੈਂ ਤਾਂ ਤੂੰ ਨਹੀਂ ਲਾਉਣਾ, ਇਹਨੂੰ ਨਾ ਲੋਤੀ ਬੋਣੀ ਆਉਂਦੀ, ਨਾ ਉਹਨੂੰ ਤੁੱਤ ਤਾਨਾ ਆਉਂਦਾ, ਤੇ ਫੇਰ ਤੂੰ ਤੱਲੀ ਇੱਥੇ ਚੁੱਲ੍ਹੇ ਦੇ ਵਿੱਚ ਫੂਤਾਂ ਮਾਰਿਆ ਕਰਨੀਆਂ।
ਹੁਣ ਪੁੱਤ ਉਹ ਆਈ ਆ ਤੇ ਮੈਂ ਹੁਣ ਲੜਨਾ ਥੋੜਾ ਸੀ ਉਹਦੇ ਨਾਲ।
ਲੜਨਾ ਨਹੀਂ, ਮੈਂ ਤਿੰਨਾਂ ਟਾਈਮ ਦੀ ਆਦਾ ਆਦਾ ਤੱਲੀਏ, ਨਹੀਂ ਉਹਦੀ ਗੱਲ ਤੁਨੀ ਦਾ ਆਂਦੀ, ਤੁਨੀ ਦਾ ਆਂਦੀ ਤਾਰੀ।
ਜਿਹੜਾ ਫੇਰ ਘਰ ਆਇਆ ਹੋਏ ਪੁੱਤ, ਉਹਦੀ ਗੱਲ ਸੁਣਨੀ ਪੈਂਦੀ। ਮੈਂ ਮੂਰਖ ਥੋੜੀ ਆ ਵੀ ਉਹਦੀਆਂ ਨੂੰਹਾਂ ਵਰਗੀ ਵੀ ਘਰ ਗਏ ਤੇ ਉਸੇ ਵੇਲੇ ਲੜਨ ਡੈ ਪਈਆਂ।
ਇੰਨੀਆਂ ਤਲਾਤੀਆਂ ਮਾਰਨ ਦੀ ਨਾ, ਕਹਿੰਦੀ ਤੇ ਉਹਨੂੰ ਰਹਿਣ ਦੋ ਤੁਸੀਂ ਤੇ ਉਹਨੂੰ ਨਾ ਲਾਓ ਉਹਦੇ ਪੋਣੇ ਨੂੰ, ਅੰਮ੍ਰਿਤ ਤਵਾਰੀ ਆ, ਏਦਾਂ ਓਦਾਂ। ਮੈਂ ਲਲਥਰੀ ਬੰਨ੍ਹ ਦਊਗੀ।
ਤੇ ਨਹੀਂ ਮੰਮੀ, ਜਦੋਂ ਆਉਂਦੀ ਇਹੋ ਹੀ ਗੱਲਾਂ ਕਰਦੀ ਆ ਕੇ ਵੀ ਨਹੀਂ ਰੱਖਣਾ, ਨਹੀਂ ਰੱਖਣਾ। ਨਹੀਂ, ਇਹਨੂੰ ਕੀ ਹੁੰਦਾ ਵਾ?
ਦੋ ਤੂਤ ਦੇ ਤੇ, ਦੋ ਤਿੰਨ ਤੂਤ ਦੇ ਤੇ, ਅਤੇ ਲੱਖ ਰੁਪਈਆ ਦੇ ਦੂ ਤੇ ਹੋਰ ਤੀ ਦੇ ਦੂਗੇ ਤੇ ਸਾਰੀ ਆਦੀ ਪੈਲੀ ਦਾਨੀ ਜਾਣੀ, ਤਿੰਨਿਆਂ ਦੀ ਪੈਸਿਆਂ ਦੀ ਪੈਲੀ ਆਦੀ।
ਤੁਸੀਂ ਤੇ ਪੁੱਤ ਸਿਆਣੀਆਂ ਹੀ ਹੋ, ਮੈਨੂੰ ਤਾਂ ਕੋਈ ਸਮਝ ਨਹੀਂ ਲੱਗਦੀ ਹੁਣ ਮੈਂ ਕੀ ਕਰਾਂ, ਹੈਂ।
ਤਾਂ ਹੀ
ਜਿਸ ਤਰ੍ਹਾਂ ਤੁਹਾਡੇ ਨਾਲ ਹੀ ਮੇਰੀ ਸਲਾਹ ਵਾ, ਜੋ ਤੁਸੀਂ ਮੈਨੂੰ ਆਖੋਗੇ ਮੈਂ ਤੇ ਉਹ ਕਰਨਾ।
ਨਹੀਂ ਮੰਮੀ, ਮੈਂ ਭਾਜੀ ਇੱਥੇ ਆਣ ਦੇ, ਘਰ ਚ ਵੀ ਰੱਖ ਲੈਂਦੇ, ਵਧੀਆ ਆਏਗਾ, ਨਾਲੇ ਸਾਨੂੰ ਵੀ ਸੁੱਖ ਹੋ ਜਾਂਦਾ। ਪਰ
ਲੋਤੀ ਦੇਖ, ਥੋੜੀ ਥੋੜੀ ਪੈਲੀ ਤੋਂ ਤਮਾਈ ਤਾ ਤੇ ਤਿੰਨੀਆਂ ਤਿੰਨੀਆਂ ਬਣਾਉਂਦੇ ਆ ਪੈਲੀਆਂ। ਅਸੀਂ ਉਹਨੂੰ ਉਹ ਕਹਿੰਦੇ, ਅਸੀਂ ਇੱਥੇ ਤਬਦੀਆਂ ਲਾ ਲਿਆ ਕਰਾਂਗੇ ਹਨਾ, ਨਾਲੇ ਤਾਂ ਤਬਦੀਆਂ ਬਾਇਆ ਕਰਾਂਗੇ, ਨਾਲੇ ਤਿੰਨੇ ਪੈਸੇ ਵੱਟੀ ਦੇ ਆ ਤਬਦੀਆਂ ਦੇ, ਤੇ ਥੋੜੀ ਥੋੜੀ ਪੈਲੀ ਤੋਂ ਲੋਤੀ ਤਿੰਨੀ ਤਿੰਨੀ ਪੈਲੀ ਬਣ ਲੈਂਦੇ ਆ।
ਗੱਲ ਤੇ ਪੁੱਤ ਤੁਹਾਡੀ ਠੀਕ ਵਾ, ਤੇ ਉਹ ਵੀ ਹੁਣ ਇਸ ਤਰ੍ਹਾਂ ਕਰੀ ਜਾਂਦੇ ਈ, ਇਹੋ ਹੀ ਸਾਡੀ ਪੈਲੀ ਨੂੰ ਪੈਣ ਡਏ ਈ।
ਆਹੋ, ਤੇ ਅਸੀਂ ਸਾਰੀ ਸਾਰੀ ਉਮਰ ਗਰੀਬੀ ਚ ਹੀ ਕੱਢਣੀ ਆ ਤੇ ਹੁਣ ਤੂੰ ਤੇ ਬੁੱਢੀ ਹੋਦੀ ਆ, ਹੁਣ ਸਾਨੂੰ ਤੇ ਥੋੜਾ ਬਹੁਤਾ ਅਸੀਂ ਵੀ ਅੱਧੀਆਂ ਬੁੱਢੀਆਂ ਹੋ ਹੀ ਚੱਲੀਆਂ।
ਚੱਲ ਪੁੱਤ, ਕੋਈ ਨਹੀਂ, ਜੇ ਤੁਸੀਂ ਰਲ ਮਿਲ ਕੇ ਕਰ ਲਓ, ਤੁਸੀਂ ਰਲ ਮਿਲ ਕੇ ਰਹੋ ਤੇ ਬਦੋ ਬਦੀ ਤੇ ਨਹੀਂ ਇਹ ਸਾਨੂੰ ਮੇਰੇ ਕੋਲ
ਤੇ ਤੂੰ ਪਤਾ ਕੀ ਕਹੀਦਾ ਨਾ, ਤੂੰ ਤਾਂ ਨਾ ਚੱਲ ਠੀਕ ਆ, ਠੀਕ ਵਾ, ਜਿੱਦਾਂ ਤੁਸੀਂ ਕਹੋ ਉਦਾਂ ਹੀ ਕਰ ਲਾਂਗੇ।
ਮੈਂ ਇਹੋ ਹੀ ਆਂਹਦੀ, ਇਹੋ ਤੇ ਆਖਣ ਡਈ।
ਆਹੋ, ਤੇ ਉਹਦੇ ਪ੍ਰਾਹੁਣੇ ਨੂੰ ਸਮਝਾ ਦਾਂਗੇ ਵੀ ਲੜਿਆ ਨਾ ਤਰੇ, ਤੰਦੇ ਤੇ ਹੈਗੇ ਆ ਉਹ।
ਆ ਸੁਮਨ ਦੇ ਪ੍ਰਾਹੁਣੇ ਨੂੰ ਆਖ ਦਾਂਗੇ।
ਤੇ ਉਹਨੇ ਆਪੇ ਨਹੀਂ ਲੜਿਆ ਤਰਨਾ।
ਜਦੋਂ ਆਪਣਾ ਕੰਮ ਕੀਤਾ ਤਾਂ ਲੜਾਈ ਕਾਹਦੀ? ਲੜਾਈ ਤੇ ਇਹਨਾਂ ਲੈਣੀ, ਇਹਨਾਂ ਹੀ ਲੈਣੀ ਲੜਾਈ।
ਉਹਨੂੰ ਕਵਾਂਗੇ ਵੀ ਇਹਨਾਂ ਤੇ ਧਾਰੀ ਨਾ ਦਾਇਆ ਤਰੀ।
ਆਪੇ ਨਾ ਬਹੁਤਾ ਲਾਗੇ ਜਾਵੇ ਤੇ। ਕੋਈ ਨਹੀਂ ਪੁੱਤ, ਮੈਂ ਤੁਹਾਡੇ ਨਾਲ ਸਹਿਮਤ ਆ, ਜੋ ਤੁਸੀਂ ਮੇਰੀਆਂ ਧੀਆਂ ਆਖੋਗੀਆਂ ਨਾ, ਮੈਂ ਉਹੋ ਹੀ ਕਰੂੰਗੀ।
ਚੱਲ ਠੀਕ ਆ ਫਿਰ, ਚੱਲੀਏ ਗਾਂਹ, ਐਵੇਂ ਤਿਆਣੀਆਂ ਤਿਆਣੀਆਂ ਗੱਲਾਂ ਕਰੀ ਜਾਂਦੇ।
ਨਾਲੇ ਫੋਨ ਆਉਣ ਡਿਆ ਮਾਮੇ ਦਾ ਤੇ ਮੈਨੂੰ ਕਹਿੰਦੇ ਤੂੰ ਵੀ ਨਾਲ ਆ ਜਾ ਇਹਨਾਂ ਦੇ।
ਵੇਖ ਲਾ ਫਿਰ।
ਚੱਲ ਮੈਂ ਵੀ ਨਾਲ।
ਚੱਲ ਫਿਰ ਟਾਈਮ ਨਾਲ ਚੱਲ ਜਾਂਦੀਆਂ, ਘਰ ਭਰਿਆ ਹੁਣ, ਤੁਹਾਡੀਆਂ ਮੈਂ ਚੀਜ਼ਾਂ ਲਿਆਣ ਕੇ ਰੱਖੀਆਂ।
ਮੈਂ ਲੱਗੀ ਆਂ ਤਿਆਰ ਹੋਣ ਫਿਰ।
ਤੇ ਆਪਾਂ ਟਾਈਮ ਨਾਲ ਆ ਜਾਂਗੀਆਂ।
ਆਹੋ, ਚੱਲ ਹੋ ਜਾ ਤਿਆਰ ਫਿਰ, ਛੇਤੀ ਹੋ ਜਾ।
ਤੂੰ ਹੋਈ, ਤੂੰ ਤੇ ਤਿਆਰ ਹੀ ਆ।
ਤਿਆਰ ਹੀ ਆ, ਮੈਂ ਜਾਣਾ ਸੀਗਾ ਤੇ ਫਿਰ ਫੋਨ ਆ ਗਿਆ ਉਹਨਾਂ ਦੇ ਨਾਲ, ਮੈਂ ਲੇਟ ਹੋ ਗਈ ਫਿਰ ਮੈਂ।
ਚੱਲ ਫਿਰ ਮੈਂ ਦੋਵਾਂ ਨੂੰ ਹੀ ਆਖਾਂ ਤਿਆਰ ਹੋ ਜਾਣ।
ਆਹੋ, ਕਹਿ ਲਓ ਫਿਰ।
ਆਹੋ, ਤੇ ਆਪਣੇ ਮੇਚੇ ਦਾ ਨਾਲੇ ਆਪਣੀ ਪਸੰਦ ਦਾ ਲੈ ਆਉਣਗੀਆਂ। ਆਹੋ, ਤੇ ਇੰਨੀ ਗੱਲ ਤੇ ਮੈਨੂੰ ਤੇਰਾ ਮਾਮਾ ਵੀ ਆਂਹਦਾ ਹੈਗਾ ਵੀ ਕਿਸੇ ਦੇ ਢਾਹੇ ਨਾ ਚੜ੍ਹੀਂ। ਤੇ ਮੈਂ ਆਖਿਆ ਤੁਸੀਂ ਮੇਰੇ ਨਾਲ ਹੀ ਹੋ ਤੇ ਫਿਰ ਮੈਨੂੰ ਕੀ ਲੋੜ ਆ ਢਾਹੇ ਚੜ੍ਹਨ ਦੀ? ਆਹੋ।
ਹੁਣ ਹਾਂ ਚ ਹਾਂ ਮਿਲਾਈ ਜਾ ਮੈਂ ਇਹਨਾਂ ਦੇ ਇਦਾਂ ਹੀ।
ਆਹੋ, ਹੁਣ ਇਹੋ ਹੀ ਆਹਨੀ ਆ ਕਿ ਹੋਰ ਮੈਂ ਕੀ ਆਖਣਾ। ਚੰਗਾ, ਤਿਆਰ ਹੋ ਜੀ, ਚਲੋ ਨੀ।
ਮੈਂ ਇੱਥੋਂ ਕੱਪੜੇ ਲੈਣੇ ਆ, ਆਹ ਮੇਰਾ ਯਾਰ ਵਾ।
ਇੱਥੋਂ ਲੈ ਲਾ ਭਰਾਵਾ।
ਠੀਕ ਠਾਕ?
ਹੋਰ ਭਾਜੀ, ਕੀ ਹਾਲ ਜੇ?
ਵਧੀਆ ਵਧੀਆ ਜੀ, ਹੋਰ ਸੇਵਾ?
ਵਧੀਆ, ਬਸ ਸੇਵਾ ਹੀ ਸੇਵਾ, ਬਸ ਕੱਪੜੇ ਵਿਖਾ ਦਿਓ ਮੁੰਡੇ ਨੂੰ।
ਲੈਣਾ, ਵਿਆਹ ਈ ਓ।
ਹਾਂਜੀ ਹਾਂਜੀ।
ਵਿਆਹ ਵਾਲੇ ਕੱਪੜੇ ਚਾਹੀਦੇ ਈ ਸੋਹਣੇ ਸੋਹਣੇ।
ਵਧੀਆ ਚਾਹੀਦੇ ਆ?
ਹਾਂ।
ਜ਼ਰੂਰ ਜੀ। ਸਾਈਜ਼?
ਸਾਈਜ਼ ਮੇਰਾ ਤੇ ਡਬਲ XL ਹੀ ਓ।
ਡਬਲ XL?
ਇਹਦਾ XL ਹੋਣਾ।
ਹਾਂ।
ਆਹ ਸਾਰੇ XL ਚ ਜੀ।
ਆ ਕਿੰਨੇ ਸੋਹਣੇ ਆ ਵੇ।
ਆਹ ਵੇਖੋ ਜੀ।
ਸੋਹਣੇ ਆ, ਮੈਂ ਕਦੋਂ ਕਿਹਾ ਨਹੀਂ ਸੋਹਣੇ।
ਆਹ ਨਵਾਂ ਚੈੱਕ ਚੱਲਣ ਡਿਆ।
ਜੈਕਟਾਂ ਵੀ ਹੈਗੀਆਂ ਵਾ?
ਹਾਂਜੀ ਹਾਂਜੀ, ਹੈਗੀਆਂ ਭਾਜੀ, ਵਧੀਆ ਜੀ। ਕਿੱਦਾਂ ਦੀ ਚਾਹੋ, ਕਿੱਦਾਂ ਦੀ।
ਪਲੇਨ ਲੈਣੀ ਹੈ ਸ਼ਰਟ ਕਿ ਦੂਜੀ?
ਪਲੇਨ ਵੀ ਹੈਗੀ।
ਪਲੇਨ ਵੀ ਲੈ ਲਈਂ ਇੱਕ ਤੇ ਆਹ ਵੀ ਲੈ ਲਈਂ ਨਾ, ਬਚ ਨਹੀਂ ਜਾਣਾ।
ਆਪਾਂ ਕਿਹੜਾ ਕੋਟ ਪੈਂਟ ਪਾਉਣਾ ਹੈ ਨਾ?
ਆਹੋ।
ਦੇਖੋ ਭਾਜੀ, ਜਿਹੜੀ ਚੀਜ਼ ਚੱਲਣ ਡਈ ਜੇ। ਹੋਰ ਨਵੀਂ
ਆਹ ਸਾਰੇ ਇੱਕ ਤੇ ਮੈਂ ਆਹ ਲੈਣੀ ਆ।
ਚੰਗੀਆਂ ਚੰਗੀਆਂ ਤੂੰ ਰੱਖੀ ਜਾਨਾ।
ਤੇ ਤੂੰ ਵੀ ਕਰ ਲਾ ਪਸੰਦ।
ਆਹ ਵੇ ਜੈਕਟਾਂ ਕਿੰਨੀਆਂ ਸੋਹਣੀਆਂ ਈ।
ਆਹੋ, تاں ای تے لیاندا وا۔
او ਮੇਰੀ ਗੱਲ ਸੁਣ, ਆਪਣੀ ਪਹੁੰਚ ਹੋਣਗੀਆਂ?
ਉਧਾਰ ਕਰ ਲਾਂ ਗੇ۔
ਕਰ ਲੂ ਵੀਰ?
ਚੱਲਦਾ ਮੇਰਾ ਉਧਾਰ।
ਪਰ ਫੇਰ ਲਾਹੁਣੇ ਵੀ ਤੇ ਪੈਣੇ ਇਹਨਾਂ ਨੂੰ।
ਹੌਲੀ ਹੌਲੀ ਦੇ ਦਾਂ ਗੇ ਨਾ।
ਮੈਂ ਤੇ ਉੱਥੇ ਚੱਲ ਜਾਣਾ, ਤੈਨੂੰ ਈ ਲਾਹੁਣੇ ਪੈਣੇ ਆ।
ਕੋਈ ਨਹੀਂ, ਦੇ ਦਾਂ ਗੇ। ਤੂੰ ਪਸੰਦ ਕਰ।
ਦਿਖਾ ਦਿਓ ਭਾਜੀ ਪਲੇਨ ਵੀ।
ਡੱਬੇ 'ਚ ਪਲੇਨ ਵਧੀਆ ਚੱਲਦੀ ਐ।
ਆ ਵੇ, ਪਿੰਕ ਰੰਗ ਦੀ ਓ।
ਵਿਆਹ ਵਾਲਾ ਰੰਗ ਈ ਐ ਨਾ?
ਹਾਂਜੀ, ਹਾਂਜੀ ਭਾਜੀ।
ਇਹੋ ਪਾਉਂਦੇ ਨੇ ਲੋਕੀ ਵਿਆਹਾਂ 'ਚ।
ਵਧੀਆ ਕੁਆਲਿਟੀ ਭਾਜੀ ਇਹ।
ਰੰਗ ਤੇ ਸੋਹਣੇ ਆ।
ਤੂੰ ਲੈਣੀ ਕਿ ਮੈਂ ਲੈ ਲਾਂ?
ਵੇਖ ਭਲਾ ਐਲ ਵਾ ਕਿ ਕੀ ਆ? ਐਲ ਇਹ ਮੇਰੀ ਆ। ਇਹ ਮੈਨੂੰ ਆਉਣੀ ਆ।
ਡਬਲ ਐਕਸਲ ਵੀ ਦੇ ਦੇ ਹੈਗੀ ਤੇ।
ਆਹ ਵੇਖੋ। ਆਹ ਸਾਰੇ ਕਲਰ ਲੱਗੇ ਨੇ।
ਆਹ ਸੇਮ ਈ ਹੋ ਗਈ।
ਨਹੀਂ, ਇਹ ਤੇਰੀ ਗੂੜ੍ਹੀ ਆ।
ਹਾਂ।
ਸੇਮ ਕਿੱਥੇ ਆ? ਤੇਰੀ ਗੂੜ੍ਹੀ ਆ, ਮੇਰਾ ਫਿੱਕਾ ਰੰਗ।
ਚੱਲ ਮੈਨੂੰ ਆਹੀ ਫੱਬ ਜਾਣੀ ਆ।
ਨਾਲੇ ਮੇਰਾ ਤੇ ਵੈਸੇ ਮੇਰਾ ਰੰਗ ਵੀ ਤੁਸੀਂ ਫਿੱਕਾ ਪਾ ਛੱਡਿਆ ਮਾਂ ਪੁੱਤਾਂ ਨੇ, ਤੇ ਮੇਰਾ ਸ਼ਰਟ ਦਾ ਵੀ ਫਿੱਕਾ ਈ ਆ।
ਓ ਭਰਾਵਾ, ਕਿੰਨੇ ਸੋਹਣੇ ਕੱਪੜੇ ਆ, ਤੂੰ ਫੇਰ ਗੱਲ ਪੁਰਾਣੀ ਲਈ ਫਿਰਦਾ ਵਾਂ।
ਕੱਪੜੇ ਤੇ ਸੋਹਣੇ ਆ, ਦੁਨੀਆ ਵੀ ਸੋਹਣੀ ਆ, ਤੁਸੀਂ ਨਹੀਂ ਚੰਗੇ।
ਆਹ ਕਰ ਦੇ ਇੱਕ ਮੇਰੀ।
ਠੀਕ ਐ ਭਾਜੀ।
ਤੇ ਆਹ ਕਰ ਦੇ।
ਠੀਕ ਐ ਭਾਜੀ। ਹੋਰ ਸੇਵਾ ਕੋਈ?
ਮੈਨੂੰ ਇੱਕੋ ਬੜੀ ਭਾਜੀ।
ਲੈ ਲਾ ਦੋ।
ਨਹੀਂ, ਮੈਂ ਇੱਕੋ ਲੈਣੀ।
ਜੈਕਟ ਲੈਣੀ ਆ?
ਜੈਕਟ ਕੀ ਕਰਨੀ, ਗਰਮੀ ਆ ਜਾਣੀ ਆ ਹੁਣ। ਕਿਹੜੀ ਪੈਣੀ ਆ?
ਤੇਰੀ ਮਰਜ਼ੀ।
ਸ਼ਦਾਈਆ, ਘਰ ਵਾਲੇ ਵੀ ਵੇਖੀ ਦਾ ਹੁੰਦਾ ਵਾ।
ਓਏ, ਵਿਆਹ ਵੀ ਇੱਕ ਵਾਰੀ ਹੁੰਦਾ ਵਾ।
ਵਿਆਹ ਤੇ ਇੱਕ ਵਾਰੀ ਹੁੰਦਾ, ਕਰਜ਼ਾਈ ਵੀ ਬੰਦਾ ਇੱਕੋ ਵਾਰੀ ਹੁੰਦਾ, ਲੈਂਦਾ।
ਬਾਰ ਬਾਰ ਥੋੜ੍ਹਾ ਹੁੰਦਾ ਓ ਜੀ, ਹੱਦ ਹੋ ਗਈ ਤੇਰੇ ਵਾਲੀ ਵੀ। ਮੈਂ ਤਾਂ ਫਿਰ ਦੋ ਈ ਲੈਣੀਆਂ ਈ।
ਤੂੰ ਲੈ ਲਾ, ਲੈ ਲਾ ਭਰਾਵਾ, ਤੂੰ ਲੈ ਲਾ।
ਤੈਨੂੰ
ਤੇ ਭਾਜੀ, ਪੈਸੇ ਵੀ ਇਹਦੇ ਕੋਲ ਲੈਣੇ ਜੇ।
ਕੋਈ ਗੱਲ
ਤੈਨੂੰ ਤੇ ਤੇਰੇ ਸਹੁਰਿਆਂ ਵੀ ਲੈ ਦੇਣੀ ਆ, ਮੈਨੂੰ ਕੀ ਲੱਗ ਜਾਣਾ?
ਇਹ ਕਿਤੇ ਕਿੰਨੇ
ਤੇਰੇ ਵੀ ਉੱਥੇ ਈ ਸਹੁਰੇ ਆ, ਤੈਨੂੰ ਵੀ ਲੈ ਦੇਣਗੇ ਜੇ ਮੈਨੂੰ ਲੈ ਕੇ ਦੇਣਗੇ ਤੇ।
ਤੂੰ ਉੱਥੇ ਰਹਿਣਾ ਵਾ ਨਾ ਤਾਂ ਕਰਕੇ।
ਰਹਿਣਾ ਵਾ।
ਆ ਪਾ ਦੇ ਲਿਫਾਫੇ 'ਚ, ਹੈਂ।
ਠੀਕ ਐ ਭਾਜੀ।
ਤੇ ਜਾਇਜ਼ ਜਾਇਜ਼ ਲਾਈਂ ਰੇਟ।
ਜਾਇਜ਼ ਭਾਜੀ, ਆਪਣਾ ਰੇਟ ਬਿਲਕੁਲ ਜਾਇਜ਼।
ਇਹੋ ਗੱਲ ਤੇ ਮੈਨੂੰ ਵੱਢ ਵੱਢ ਖਾਣ ਡਈ ਆ ਵੀ ਉੱਥੇ ਰਹਿਣਾ ਵਾ, ਇਹਨੂੰ ਕੱਪੜਿਆਂ ਦੀ ਪਈ ਏ।
ਓ ਭਰਾਵਾ, ਮਸਾਂ ਤੇ ਕੱਪੜੇ ਨਵੇਂ ਮਿਲੇ ਆ।
ਤੈਨੂੰ ਤੇ ਨਵੇਂ ਕੱਪੜਿਆਂ ਦਾ ਚਾਅ ਵਾ ਕਿ ਮੇਰਾ ਨਾ ਸੋਚਿਓ ਕੁਛ।
ਤੇਰਾ ਕੀ ਸੋਚ ਲਈ ਫੇਰ? ਤੈਨੂੰ ਕਿੰਨੀ ਸੋਹਣੀ ਮੈਂ ਦੁਕਾਨ ਤੇ ਲੈ ਕੇ ਆਇਆ।
ਦੁਕਾਨ ਤੇ ਸੋਹਣੀ ਆ, ਮੈਂ ਕਦੋਂ ਕਿਹਾ ਵਾ? ਰੁਮਾਲ ਵੀ ਲੈ ਲੈ ਇੱਕ ਅੱਧਾ।
ਆ ਰੁਮਾਲ ਵੀ ਕਰ ਦੇ।
ਕਿਹੜਾ ਚਾਹੀਦਾ ਜੀ, ਬਲੈਕ ਕਿ ਵਾਈਟ?
ਬਲੈਕ ਨਹੀਂ ਚੱਲਦੇ ਹੁੰਦੇ ਵਿਆਹ 'ਚ, ਵਾਈਟ ਈ ਚੱਲਦੇ ਹੁੰਦੇ ਆ।
ਵਾਈਟ, ਵਾਈਟ ਭਾਜੀ ਲੈ ਲਓ।
ਉਹਦਾ ਵੇਖ ਲਾ, ਵਿਆਹ ਵਾਲੇ ਮੁੰਡਿਆਂ ਨਾਲ ਸ਼ਾਪਿੰਗ ਕਰਾਉਣ ਲੋਕਾਂ ਦੇ ਕਿੰਨੇ ਰਿਸ਼ਤੇਦਾਰ ਆਉਂਦੇ ਆ ਨਾ।
ਤੇ ਉਹ
ਤੇ ਮਾੜੇ ਬੰਦੇ ਨਾਲ ਕੋਈ ਤੁਰਦਾ ਵੀ ਨਹੀਂ। ਹੁਣ ਦੋਵਾਂ ਨੂੰ ਆਉਣਾ ਪਿਆ ਈ ਓ।
ਉਹਨਾਂ ਕਹਿਣਾ ਕਿ ਸਾਨੂੰ ਪੈਸੇ ਦੇਣੇ ਪੈਣੇ ਆ, ਤਾਂ ਨਹੀਂ ਆਉਂਦੇ।
ਉਹ ਗੱਲ ਆ ਕਿ
ਤੇ ਹੋਰ ਆ ਦੋ ਕਰ ਦੇ ਰੁਮਾਲ।
ਠੀਕ ਐ ਭਾਜੀ।
ਸੁੱਖ, ਆ ਵੀ ਛਿੱਲ ਲਾ।
ਇਹ ਵੀ ਛਿੱਲ ਲਈ। ਅੱਗੇ ਤੇ ਕਿੰਨੇ ਖਾ ਲਏ ਆ ਦੀਦੀ।
ਕਿਤੇ ਨੀ ਠੰਡ ਚੜ੍ਹ ਚੱਲੀ, ਅੱਜ ਧੁੱਪ ਲੱਗ ਗਈ ਆ।
ਜਾਂ ਫਿਰ ਛਿੱਲ ਹੀ ਲੈਂਦੇ ਆ। ਡੈਡੀ ਨੂੰ ਤੇ ਆਪਾਂ ਇੱਕ ਵਾਰੀ ਵੀ ਨਹੀਂ ਪੁੱਛਿਆ ਲਾਗੇ ਸੰਤਰੇ ਖਾਣ ਨੂੰ।
ਡੈਡੀ ਨੂੰ ਸੌਂ ਲੈਣ ਦੇ, ਡਿਸਟਰਬ ਨਾ ਕਰ।
ਚੱਲ ਫਿਰ ਰਹਿਣ ਦੋ।
ਨਾਲੇ ਨਾ ਐ ਉਮਰੇ ਸੰਤਰਾ ਖਾਈਏ, ਠੰਡ ਲੱਗ ਜਾਂਦੀ।
ਰਹਿਣ ਦੋ ਫਿਰ, ਚੱਲ ਚੰਗਾ ਕੀਤਾ ਦੱਸਤਾ ਤੁਸੀਂ।
ਆਹੋ। ਸਾਰੇ ਸਿਆਲ ਤੇ ਭੈਣਾ ਸੰਤਰੇ ਨਹੀਂ ਖਾਧੇ।
ਪਏ ਜੇ ਡੈਡੀ?
ਆਹੋ, ਆ ਗਿਆ ਮੈਂ।
ਆਹੋ, ਮੈਂ ਵੀ ਆ ਗਿਆ ਬਾਹਰੋਂ ਤੁਰ ਫਿਰ ਕੇ।
ਖਾ ਲਏ ਸੰਤਰੇ ਭੈਣ ਜੀਆਂ ਨੇ?
ਖਾਣ ਹੀ ਡਏ ਮੰਮੀ, ਆ ਜਾਓ, ਬਹਿ ਜਾਓ। ਖਾਣਾ ਤੁਸੀਂ ਵੀ?
ਖਾ ਲਓ ਤੁਸੀਂ ਵੀ।
ਨਹੀਂ, ਮੈਂ ਨੀ ਗਾ ਖਾਣਾ।
ਹਾਂ।
ਮੈਂ ਤਾਂ ਸਲਾਈਆਂ ਲੈ ਆਈ ਅੰਦਰੋਂ, ਚੱਲ ਬਹਿ ਕੇ ਆਉਂਦੀਆਂ, ਤੁਸੀਂ ਸਾਗ ਛਿੱਲ ਲਓ।
ਕਿਹੜਾ ਸਾਗ?
ਸਾਗ ਤੇ ਇੱਥੇ ਪਹੁੰਚਿਆ ਨਹੀਂ ਆ। ਕਿਹੜਾ ਲਿਆਂਦਾ ਜੇ?
ਸਾਗ?
ਸਾਗ ਪੁੱਤ ਲਿਆ ਫੜ ਕੇ।
ਸਾਗ ਜਿਨ੍ਹਾਂ ਦਾ ਹੈਗਾ ਸੀ ਨਾ, ਜਿਨ੍ਹਾਂ ਦਾ ਖਾਣਾ ਸੀ ਉਹਨਾਂ ਅੱਗੇ ਸੁੱਟ ਆਇਆ ਵਾਂ। ਉਹ ਡੰਗਰਾਂ ਅੱਗੇ ਪਿਆ ਈ ਉਹ ਸਾਗ। ਸਾਨੂੰ ਵੀ ਡੰਗਰ ਹੀ ਬਣਾਤਾ ਨਾਲ। ਹਫ਼ਤਾ ਹੋ ਗਿਆ, ਰੋਜ਼ ਸਾਗ, ਰੋਜ਼ ਸਾਗ, ਪੱਤੇ ਜੇ ਘੋਟ ਘੋਟ ਕੇ ਪਿਆ ਖਵਾਈ ਜਾਂਦੀਆਂ ਰੋਟੀ ਨਾਲ।
ਵੇ ਭਰਾਵਾ, ਹੁਣ ਸਾਗ ਤੇ ਤੁਰਿਆ ਤੁਰਿਆ ਜਾਂਦਾ ਸਾਗ ਆ ਤੇ ਮਗਰਲਾ ਰਹਿ ਗਿਆ ਸੀਗਾ ਸਾਗ, ਹੁਣ ਕਿੱਥੇ ਸਾਗ ਵਾ?
ਨਾਲ ਹੀ ਤੋਰ ਦੋ ਸਾਨੂੰ ਵੀ ਸਾਗ ਦੇ।
ਹਾਏ ਹਾਏ ਰੱਬਾ, ਕੀ ਮੁੰਡਾ ਕਰਦਾ ਵਾ।
ਹਫ਼ਤਾ ਹੋ ਗਿਆ ਹੁਣ ਤੇ ਡਕਾਰ ਵੀ ਕੀ ਕਹਿੰਦੇ ਹੁੰਦੇ ਆ ਵੀ ਸਾਗ ਵਾਲੇ ਆਉਣ ਲੱਗ ਪਏ ਆ।
ਵੇਖ ਲੈ ਇਹਦੀਆਂ ਗੱਲਾਂ।
ਬਾਅਦ ਚ ਦਵਾਈਆਂ ਖਾਓ ਲਿਆ ਲਿਆ ਡਾਕਟਰਾਂ ਕੋਲੋਂ।
ਜਾਂਦਾ ਵਾ, ਮਾਰਚ ਮਹੀਨੇ ਤੱਕ ਸਾਗ ਰਹਿਣਾ ਵਾ।
ਪਰ ਹੁਣ ਲੋ ਖਤਮ ਹੋ ਗਿਆ, ਇੰਨੀਆਂ ਧੁੰਦਾਂ ਪਈਆਂ ਸੀਗੀਆਂ, ਕੋਰਾ ਪਿਆ, ਸਾਗ ਤਾਂ ਅੱਗੇ ਨਹੀਂ ਹੈਗਾ। ਮੈਂ ਤੇ ਉਹਨਾਂ ਦੇ ਘਰ ਗਈ ਹਾਂ ਮਨਪ੍ਰੀਤ ਕੇ, ਤੇ ਇਹਨਾਂ ਨੇ ਗਾੜੀ ਮਾਵਾਂ ਧੀਆਂ ਸਾਗ ਤੋੜਨੀਆਂ ਤੇ ਉਹਨੇ ਥੱਥੋ ਜੀ ਨੇ ਮੈਨੂੰ ਫੜਾਤਾ ਤੇ ਉਹਨੇ ਨੂੰ ਮੈਂ ਕਰਾਂ, ਮੈਂ ਹੋਰ ਤੋੜ ਲਿਆ ਵੀ ਚੱਲ ਅੱਛਾ ਪਾਲਕ ਪਾਵਾਂਗੇ ਤੇ ਥੋੜਾ ਜਿਹਾ ਬਣਾ ਲਾਂਗੇ।
ਰਹਿਣ ਦੇਗਾ ਮੰਮੀ, ਬਸ।
ਮੰਮੀ, ਹੁਣ ਕਿਤੇ ਕੋਈ ਵੰਨ ਸਵੰਨਾ ਕੋਈ ਖਾ ਲੈਂਦਾ ਵਾ, ਬਸ ਸਾਗ ਹੀ ਰਿੰਨੀ ਜਾਣਾ ਸਾਗ ਹੀ, ਕੋਈ ਚਨਾ ਮਸਾਲਾ ਬਣਾਉਂਦੇ ਆ ਜਾਂ ਕੁਝ ਹੋਰ ਬਣਾਉਂਦੇ ਆ।
ਨਹੀਂ, ਤੈਨੂੰ ਕਿਹਨੇ ਆਖਿਆ ਵੀ ਉਹਨਾਂ ਦੇ ਘਰ ਜਾ ਕੇ ਸਾਗ ਤੋੜੀਂ? ਉਹਨਾਂ ਨੇ ਸਾਡੇ ਨਾਲ ਬਹੁਤ ਸੋਹਣੀ ਕਰਨ ਡਏ ਉਹ।
ਜਦੋਂ ਹੁਣ ਮੈਨੂੰ ਉਹਨੇ ਫੜਾ ਹੀ ਦਿੱਤਾ ਤੇ ਮੈਂ ਕੀ ਆਂਦੀ?
ਉਹਨੂੰ ਕਹਿ ਵੀ ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ ਗੀ ਤੁਹਾਡੀ, ਸਾਨੂੰ ਨਹੀਂ ਲੋੜ ਤੁਹਾਨੂੰ ਕਿਸੇ ਚੀਜ਼ ਦੀ।
ਗੁੱਸਾ ਵੀ ਨਿਆਣਾ ਵਾ ਤੇ ਮੈਂ ਚਪੇੜਾਂ ਮਾਰਾਂ, ਗੰਦਲ ਗੰਦਲ ਕਰਕੇ ਮੈਂ ਮਸਾਂ ਤੋੜ ਕੇ ਲਿਆਈ ਆਂ ਤੇ ਇਹਨੇ ਫੜ ਕੇ ਡੰਗਰਾਂ ਨੂੰ ਪਾ
ਮੈਂ ਤੇ ਸ਼ੁਕਰ ਕਰਨ ਡਿਆ ਵੀ ਮੇਰੀ ਨਿਗਾਹ ਪੈ ਗਈ ਆ।
ਅਜੇ ਮੈਂ ਵੇਖ ਲੈਂਦਾ, ਮੈਂ ਉਹਨਾਂ ਦੇ ਪੈਰਾਂ ਨੂੰ ਸੁੱਟ ਕੇ ਆਉਣਾ ਸੀ।
ਤੇ ਭਰਾਵਾ ਤੂੰ ਲੈ ਆਂਦਾ, ਆਪੇ ਮੰਮੀ ਡੈਡੀ ਨੂੰ ਖਵਾਲ ਦਿੰਦੇ।
ਫਿਰ ਮੰਮੀ ਨੇ, ਮੈਂ ਬਹੁਤ ਖਾਣਾ ਸੀ ਸਾਗ ਉਹਨਾਂ ਦਾ।
ਡੈਡੀ ਬੜਾ ਪੱਧਰਾ ਵਾ ਗਾੜੀ।
ਜਿੱਦਾਂ ਦਾ ਉਹਨਾਂ ਦਾ ਅੰਨ ਪਾਣੀ ਤੇ ਫਿਰ ਉਹਨਾਂ ਨੂੰ ਕਹੀਂ ਉਦਾਂ ਦਾ ਸਾਡਾ ਕੰਮ ਜਾਣੀ।
ਡੈਡੀ ਜੀ, ਤੁਸੀਂ ਤਾਂ ਦਿਆਲੂ ਬੜੇ ਹੋਏ ਸੀ ਉਹਨਾਂ ਤੇ, ਹੁਣ ਇੱਕਦਮ ਤੁਹਾਡਾ ਪਾਸਾ ਕਿੱਦਾਂ ਬਦਲ ਗਿਆ ਵਾ?
ਉਹ ਵੇ ਕਿੱਡੀ ਛੇਤੀ ਬਦਲੇ। ਅਸੀਂ ਉਹਨਾਂ ਨੂੰ ਮਾੜਾ ਕੀ ਆਖਿਆ ਸੀ?
ਉਹ ਤੇ ਸ਼ੁਰੂ ਤੋਂ ਹੀ ਬਦਲੇ ਸੀ, ਤੁਹਾਨੂੰ ਹੁਣ ਦਿਖਿਆ?
ਆਹੋ, ਡੈਡੀ ਹੋਣਾਂ ਨੂੰ ਪਤਾ ਹੀ ਹੋਣ ਲੱਗਾ ਉਹਨਾਂ ਦਾ ਵੀ।
ਅਸੀਂ ਇੰਨਾ ਆਪਣੇ ਭਰਾ ਦਾ ਕੀਤਾ, ਭਰਜਾਈ ਦਾ ਕਰਦੇ ਰਹੇ, ਭਰਜਾਈ ਦੀ ਤੇ ਅੱਖਾਂ ਹੀ ਬਦਲ ਗਈਆਂ ਹੁਣ। ਉਹਨੂੰ ਪਤਾ ਹੀ ਕਿਸੇ ਗੱਲ ਦਾ ਨਹੀਂ।
ਅਜੇ ਇਹੋ ਵੇਖ ਲਿਆ ਵੀ ਦੋਵੇਂ ਇੱਕੇ ਘਰ ਦੇ ਭਰਾ ਵਾ।
ਮੰਮੀ, ਚਾਹ ਪੀ ਕੇ ਤੇ ਮਸਾਲਾ ਕੁੱਟ ਲਓ ਹਾਂ।
ਕੁੱਟਦੀ ਆ ਮੈਂ ਮਸਾਲਾ, ਥੋੜੀ ਰਹਿ ਗਈ ਆ ਚਾਹ। ਮੈਂ
ਤੇ ਉਹ ਚ ਪਾ ਕੇ ਪੀਓ ਗਰਮ, ਮੂੰਹ ਸਾੜਨਾ ਜੇ।
ਇਹ 'ਚ ਹੀ ਪਾਣਾ ਫਿਰ।
ਤੇ ਹੋਰ ਮੁੜ ਕੇ ਸ਼ਹਿਰ ਜਾਣਾ ਹੋਣਾ ਵਾ ਤੇ ਪਹਿਲਾਂ ਮਸਾਲਾ ਕੁੱਟ ਜੋ।
ਚੱਲ ਮੈਂ ਵੇਹਨੀ ਆ, ਚਾਹ ਪੀ ਕੇ ਕੁੱਟਦੀ ਆ।
ਆਹੋ, ਕੁੱਟ ਲਓ।
ਹਾਏ ਨੀ, ਤੁਸੀਂ ਤਿਆਰ ਹੋਣਾ ਨਹੀਂ ਆ, 30 ਤਰਦੀਆਂ ਮੈਂ ਤਹਿ ਤਹਿ ਥੱਤ ਦਈ ਤੇ।
ਤੇ ਕੰਮ ਕਰਕੇ ਜਾਣਾ ਆ।
ਹਾਏ, ਤੁਹਾਡੇ ਤੰਮ ਨਹੀਂ ਮੁੱਕਣੇ ਤੇ ਦੱਸ ਉੱਥੇ ਤੂਰੇ ਵਾਲੀਆਂ ਦੁਕਾਨਾਂ ਬੰਦ ਹੋ ਜਾਣੀਆਂ।
ਪੈ ਜਾਨੀ ਆ ਝੱਟ ਈ। ਕੰਮ ਹੁਣ ਘਰ ਦਾ ਵਿਆਹ ਲਾਗੇ ਆਇਆ ਵਾ ਤੇ ਹੁਣ ਕੰਮ ਅਸੀਂ ਕਰਨਾ, ਕਿੰਨੇ ਕਰਨਾ ਵਾ ਇਹ ਭਲਾ ਮਨਪ੍ਰੀਤ? ਹੈਂ, ਤੇਰੀ ਤਾਂ, ਤੂੰ ਤੇ ਝੱਟ ਤਿਆਰ ਹੋ ਜਾਨੀ ਅੰਦਰ ਵੜ ਕੇ ਤੇ ਸਾਨੂੰ ਕਈ ਕੰਮ ਦਿਸਣ ਡਏ ਆ।
ਹਾਏ, ਮੈਂ ਤੇ ਨਾਲੇ ਤੂੰ ਤੰਮ।
ਕੋਟੀ ਨਵੀਂ ਕੱਢ ਕੇ ਪਾ ਲਈ ਆ।
ਤੇ ਪਾਉਣੀ ਨਹੀਂ, ਪਾ ਤੇ ਦੇਖਣੀ ਨਹੀਂ ਆਉਂਦੀ ਆ ਤੇ ਨਹੀਂ ਆਉਂਦੀ। ਨਾਲੇ ਤੋਰ ਤੱਦ ਕੇ ਦਵਾਂਗੇ, ਫੇਰ ਹੀ ਥੋਣੇ ਥੋਣੇ ਤੂਰੇ ਉਹਨਾਂ ਨੇ ਦਿਖਾਉਣੇ, ਨਹੀਂ ਤੇ ਉਹਨਾਂ ਕਹਿਣਾ ਤਿੰਨੀਆਂ ਗਰੀਬ ਦੀਆਂ ਹੈ ਦੀਆਂ, ਤੇ ਫੇਰ ਤੂਰਾ ਨਹੀਂ ਤੰਦਾ ਦਸਾਉਣਾ ਉਹਨਾਂ ਨੇ।
ਮੈਂ ਤੇ ਪੁੱਤ ਆਹ ਨਵੀਆਂ ਲਿਆਂਦੀਆਂ ਤੁਹਾਨੂੰ, ਓਦਣ ਵਿਆਹ ਵਾਲੇ ਦਿਨ ਤੁਸੀਂ ਪਾਉਂਦੀਆਂ।
ਤੇ ਮੈਂ ਹੀ ਪਾਉਣੀ ਆ, ਹੁਣ ਵੀ ਮੈਂ ਪਾਉਂਦੀ ਆ ਤੇ ਉੱਥੇ ਦਾ ਤੇ ਵੀ ਮੈਂ ਹੀ ਪਾਉਣੀ ਆ।
ਮੁੜ ਕੇ ਗੰਦੀ ਹੋ ਜਾਣੀ ਆ।
ਨਹੀਂ ਨਹੀਂ, ਮੈਂ ਤੇਰਾ ਤੁੱਤ ਥਾਣਾ ਹੀ ਨਹੀਂ, ਮੈਂ ਪਾ ਤੇ ਦੇਥੀ ਤੁੱਤ ਨਹੀਂ ਥਾਣਾ।
ਚੱਲ ਕੋਈ ਨਹੀਂ, ਪਾ ਲਈ।
ਤੇ ਤੂੰ ਚੂੜੇ ਦੀ ਨਾ ਟੈਨਸ਼ਨ ਲੈ, ਚੂੜਾ ਦੁਕਾਨ ਵਾਲੇ ਵਧੀਆ ਹੀ ਦਿਖਾਉਂਦੇ ਹੁੰਦੇ, ਮਾੜਾ ਨਹੀਂ ਦਿਖਾਉਂਦੇ।
ਜਿਨ੍ਹਾਂ ਨੇ ਪੈਸੇ ਲੈਣੇ ਆ, ਉਹਨਾਂ ਮਾੜਾ ਚੂੜਾ ਨਹੀਂ ਵਿਖਾਲਣਾ।
ਤੇ ਆਹ ਕੀ ਕਰਨਾ ਵਾ?
ਇਹ ਮਸਾਲਾ ਮੈਂ ਕਿਹਾ ਕੁੱਟਣਾ।
ਤਥੂ ਇਹ ਤੇ।
ਤੂੰ ਹੋਰ ਪੁੱਤ ਕਾਹਤੋਂ ਕੁੱਟਣਾ?
ਹਾਏ, ਤੁੱਚ ਤੁੱਚ ਤਰਦੇ ਰਹਿਣਾ ਇਹਦੇ ਨਾਲ, ਲਾਫਾ ਮੈਂ ਉਹਨਾਂ ਦੀ।
ਤੂੰ ਕੁੱਟ ਦੇ, ਨਹੀਂ ਤੇ ਇੱਥੇ ਬਹਿ ਕੇ।
ਮੈਂ ਤੇ ਤਦੀ ਵੀ ਨਹੀਂ ਤੁੱਤਦੀ।
ਹਾਏ ਰੱਬਾ।
ਤੇ ਕਿੱਥੋਂ ਕੁੱਟ ਕੇ ਲਿਆਉਣਾ ਫੇਰ?
ਤੇ ਮੈਂ ਉਹਨਾਂ ਦੇ ਤੁੱਤ ਨੂੰ ਦਊਂਗੀ ਨਾ, ਤੇ ਤੁੱਤ ਕੇ ਦੇ ਸਾਨੂੰ।
ਉਹ ਕੁੱਟ ਕੇ ਦੇਣ ਡਈ ਐ।
ਦੇਤੀ ਉਹਨੂੰ ਤਿੱਦਾਂ ਧਮਕੀਆਂ ਦਿੰਦੀ, ਮੈਂ ਤੇ ਨਾ ਦੇ ਵਾਹ ਵੇਖਣਾ ਵਾ ਤੇ ਤੁੱਤ ਦੇ, ਤੇ ਨਹੀਂ ਤੇ ਫੇਰ ਮੈਂ ਨਹੀਂ ਥੱਦਣਾ ਥੁੱਦਣਾ। ਨਹੀਂ ਤੇ ਆਈ ਨੂੰ ਵਧਾ ਦੇਣਾ ਫੇਰ ਮੈਂ ਉਹਨੂੰ। ਦੇਥੀ ਉਹਨੇ ਮਿੰਟੋ ਮਿੰਟੀ ਤੁੱਤ ਕੇ ਮੈਨੂੰ ਦੇ ਦੇਣਾ। ਉਹ ਭਾਵੇਂ ਅੱਧਾ ਆਪਣੇ ਘਰੋਂ ਨਾ ਪਾ ਤੇ ਦੇ ਦੇ ਸਾਨੂੰ।
ਆਹੋ, ਰੱਖ ਨਾ ਲੈਣ ਤੇਰਾ, ਪਾ ਕੇ ਦੇਣ ਡਈ ਆ।
ਉਹ ਰੱਖ ਤੇ ਦੱਸਣਾ ਮੈਨੂੰ, ਦੇਥੀ ਕਿੱਦਾਂ ਉਹਨਾਂ ਨੂੰ ਮੈਂ ਦੱਸਦੀ।
ਕੁੱਟ ਲੈਣਾ ਵਾ, ਲਿਆ ਉਹਨੇ।
ਉਹ ਜਿੱਦਾਂ ਦੀ ਚਾਚੀ ਹੈਗੀ, ਉਹਨੇ ਕਹਿਣਾ ਨਹੀਂ ਰੱਖ ਲਓ ਵਿੱਚੋਂ ਥੋੜਾ ਜਿਹਾ।
ਤੇ ਮੈਂ ਤੇਰੇ ਦੇ ਉੱਤੇ ਥਲੋ ਦੇਣਾ।
ਮਸਾਂ।
ਤੇ ਤੂੰ ਤੇ ਆ ਜਾਣਾ ਉਹਨਾਂ ਨੂੰ ਫੜਾ ਕੇ, ਸ਼ਹਿਰ ਨਹੀਂ ਜਾਣਾ, ਮੁੜ ਕੇ ਹਨੇਰਾ ਹੋ ਜਾਣਾ।
ਜਿੰਨੇ ਤੇ ਇੱਥੇ ਲੱਦਣਾ ਵਾ, ਓਨਾ ਚਿਰ ਮੈਂ ਉੱਥੇ ਦਾ ਤੇ ਥਲੋ ਤੇ ਮੈਂ ਕੁੱਟ ਕੇ ਲੈ ਆਉਣਾ ਵਾ। ਤੁਸੀਂ ਐਵੇਂ ਲੋੜਾ ਪਾਇਆ ਹਨ, ਮੇਰਾ ਸਿਰ ਖਾਈ ਜਾਂਦੀਆਂ।
ਇਹ ਚ ਵਧੀਆ ਕੁੱਟਿਆ ਜਾਣਾ ਈ ਓ।
ਨਹੀਂ, ਇਹ ਤੇ ਤੇਥੋਂ ਵਧੀਆ ਤੁੱਤੇ ਜਾਣਾ, ਤਿੰਨਾ ਇੰਨਾ ਜ਼ੋਰ ਲੱਦਣਾ ਇਹਦੇ ਚ, ਮੈਂ ਨਹੀਂ ਇਹ ਤੇ ਤੁੱਤਣਾ ਤੱਤਣਾ।
ਚੱਲ ਮੈਂ ਕੁੱਟ ਲੈਨੀ ਆ।
ਵਾਹ ਵਾਲੇ ਹੱਥਾਂ ਨਾਲ ਮਹਿੰਦੀ ਲਾਉਣੀ ਐ ਇਹਨਾਂ ਤੇ ਕਿ ਹੁਣ ਮਸਾਲੇ ਤੁੱਤਣੇ ਆ?
ਚੱਲ ਰਹਿਣ ਦੇ ਮੰਮੀ, ਜਾਣ ਦੇ।
ਕਿਤੇ ਪਤਾ।
ਐਵੇਂ ਸਿਰ ਖਾਧਾ ਵਾ ਦੋਵਾਂ ਦਾਨੀਆਂ ਨੇ। ਮੇਰੇ ਆਉਂਦਿਆਂ ਨੂੰ ਤਿਆਰ ਹੋ ਜਾ, ਨਹੀਂ ਤੇ ਮੈਂ ਆਹ ਤੱਥੂ ਚੁੱਕ ਕੇ ਨਾ ਤੇ ਮੈਂ ਤੇਰੇ ਸਿਰ ਤੇ ਮਾਰ ਦੇਣਾ ਈ।
ਆਹੋ, ਇਹਨੇ ਹੋਈ।
ਚੱਲ ਜਾ ਭੈਣਾ, ਜਾ।
ਚੱਲ ਜਾ, ਮੈਂ ਵਿੱਚੋਂ ਕਢਾ ਨਾ ਆਵੀਂ।
ਦੇਖ ਲਈਂ ਤੂੰ, ਤੋਲ ਤੇ ਦੇਖ ਲਈਂ।
ਆਹੋ, ਲਾਗੇ ਖਲੋ ਕੇ ਪਿਆਵੀਂ ਹੁਣ।
ਤੰਦਾ।
ਲੈ ਤੇ ਗਈ ਆ, ਤੈਨੂੰ ਪੀਹ ਕੇ ਦਊਗੀ, ਜਾ।
ਕਿੱਦਾਂ ਟੌਰ ਕੱਢੀ ਫਿਰਨ ਡਈ ਘਰੇ ਈ। ਚਾਅ ਕਿੰਨਾ ਮੰਮੀ ਇਹਨੂੰ ਵਿਆਹ ਦਾ।
ਚੱਲ ਚਾਅ ਹੁੰਦਾ ਹੀ ਆ ਧੀਏ, ਤੈਨੂੰ ਨੀ ਗਾ?
ਮੰਮੀ, ਮੈਨੂੰ ਨਹੀਂ ਇੰਨਾ ਹੈਗਾ।
ਹਾਂ।
ਨਹੀਂ।
ਦੱਸ, ਤੈਨੂੰ ਕਿਉਂ ਨੀ ਗਾ ਪੁੱਤ?
ਧੀਆਂ ਨੂੰ ਵਿਆਹ ਦਾ ਚਾਅ ਹੁੰਦਾ ਵਾ।
ਹੁੰਦਾ ਤਾਂ ਹੈਗਾ, ਪਰ ਫਿਰ ਵੀ ਮੰਮੀ, ਪਤਾ ਨਹੀਂ ਕਿਉਂ ਮੈਨੂੰ ਤੈਨੂੰ ਛੱਡ ਕੇ ਜਾਣ ਨੂੰ ਨਾ ਜੀ ਨਹੀਂ ਕਰਦਾ।
ਮੈਂ ਇਹੋ ਤੇ ਆਖਣ ਡਈ।
ਤੇ ਅਜੇ ਪਤਾ ਨਹੀਂ ਨਾ ਉਹਨਾਂ ਵੀ ਮੰਨਣਾ ਕਿ ਨਹੀਂ ਮੰਨਣਾ ਘਰ ਜਵਾਈ ਨੂੰ ਬਣਨੇ।
ਇਹੋ ਤਾਂ ਨਹੀਂ ਵੀ ਤੈਨੂੰ ਕੋਲ ਰੱਖ ਲੂੰ, ਮੈਨੂੰ ਵੀ ਇਹੋ ਹੀ ਟੈਨਸ਼ਨ ਲੱਗੀ ਰਹਿੰਦੀ ਆ।
ਹਾਂ ਮੰਮੀ।
ਹਾਂ, ਕੀ ਕਰਾਂ ਮੈਂ ਦੱਸ?
ਚਲੋ ਵੇਖੋ ਕੀ ਬਣਦਾ।
ਹਾਂ, ਚਲੋ ਕੋਈ ਨਹੀਂ, ਇੱਕ ਵਾਰ ਆਪਣੇ ਘਰ ਤੇ ਜਾਓ, ਫਿਰ ਵੇਖਾਂਗੇ।
ਚੱਲ ਤੁਸੀਂ ਆ ਛੱਡ ਆਓ ਤੇ ਫਿਰ ਲੈ ਲਓ ਸ਼ੋਲ ਸ਼ੂਲ ਤੇ ਫਿਰ ਉੱਥੇ ਹੋ ਜਾਓ ਤਿਆਰ।
ਛੱਡ ਆਵਾਂ ਫਿਰ?
ਆਹੋ।
ਉਹ ਲੈ ਗਈ ਆ ਚੁੱਕ ਕੇ, ਹੈ ਈ ਕੁੜੀ ਧਰਨਾ ਇਹ ਕਿੱਦਾਂ ਦੀ ਆ ਮੇਰੀ। ਕਾਹਲੀਆਂ ਪਾਈਦੀ ਕਾਹਲੀਆਂ, ਚੱਲ ਆਹ ਕਰ ਲਈਏ ਮੰਮੀ, ਉਹ ਚੱਲ। ਜੇ ਮਾਮੇ ਤੇਰੇ ਦਾ ਫੋਨ ਆਇਆ ਵੀ ਚੱਲ ਘੜੀ ਲੇਟ ਆਇਓ। ਚੱਲ ਧਿਆਨ ਲਿਆਉਂਦੇ, ਮੈਂ ਵੀ ਕੁੱਟਦੀ ਰਹਿਣਾ ਸੀ ਖਿੱਚ ਖਿੱਚ।
ਮੈਨੂੰ ਤੇ ਤੇਰੀ ਮਾਂ ਦੀ ਵੀ ਸਮਝ ਨਹੀਂ ਲੱਗਦੀ, ਘਲਾਇਆ ਇਹਨੂੰ ਕਿਸ ਕੰਮ ਵਾ ਤੇ ਸੁਨਾਹ ਕੋਈ ਹੋਰ ਲੈ ਆਈ ਏ।
ਮੈਨੂੰ ਤੇ ਪਾਪਾ ਆਪਣੀ ਦੀ ਵੀ ਨਹੀਂ ਸਮਝ ਲੱਗਦੀ। ਆਹ, ਇਹਨਾਂ ਦਾ ਕੌਣ ਹਿਸਾਬ ਲਾਵੇ।
ਨਹੀਂ ਤੇ ਮੈਂ ਕੀ ਕਰ ਦਿੱਤਾ ਵਾ?
ਤੈਨੂੰ ਨਹੀਂ ਸਮਝ ਲੱਗੀ? ਤੈਨੂੰ ਮੈਂ ਘਲਾਇਆ ਕਿਹੜੇ ਕੰਮ ਸੀ?
ਨਹੀਂ, ਮੈਂ ਕਹਿ ਕੀ ਦਿੱਤਾ ਵਾ? ਘਲਾਇਆ ਤੁਸੀਂ ਮੈਨੂੰ ਜਿਹੜੇ ਕੰਮ ਹੈਗਾ ਵਾ।
ਉਹਦਾ ਆਣ ਕੇ ਕੋਈ ਸੁਰ ਜਵਾਬ ਦਿੱਤਾ? ਤੂੰ ਸਾਗ, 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 ਸਾਗ ਹੀ ਮੂੰਹ ਚਾੜ੍ਹ ਦਿੱਤਾ ਆਉਂਦੇ ਹੀ।
ਸਾਗ ਦਾ ਪਾਤਾ, ਮੈਂ ਤਾਂ ਜੇ ਗੱਲ ਕਰਨੀ ਸੀ ਆਣ ਕੇ। ਉਹਨਾਂ ਨੇ ਤਾਂ ਕੋਈ ਗੱਲ ਨਹੀਂ ਮਾੜੀ ਚੰਗੀ ਕੀਤੀ ਸ਼ਿੰਦੋ ਭੈਣ ਨੇ। ਉਹਨੇ ਤੇ ਆਖਿਆ ਵੀ ਕੋਈ ਗੱਲ ਨਹੀਂ, ਜਿੱਦਾਂ ਆਖੋਗੇ ਉਦਾਂ ਹੀ ਕਰ ਲਾਂਗੇ।
ਅੱਛਾ, ਕਹਿੰਦੀ ਕਹਿੰਦੀ ਏਦਾਂ?
ਗੱਲ ਸੂਤਰ ਆ ਜਾਣੀ ਆ। ਤੇ ਹੋਰ।
ਅੱਛਾ।
ਹੁਣ ਤੁਸੀਂ ਅੱਛਾ ਅੱਛਾ ਕਰਨ ਡਏ, ਪਹਿਲਾਂ ਤੁਸੀਂ ਮੈਨੂੰ ਗਾਲਾਂ ਕੱਢਦੇ, ਰੌਲਾ।
ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ, ਬਹਿ ਜਾ, ਉਰਾਂ ਆਓ, ਬਹਿ ਲੈਣ ਦੇ।
ਮੈਂ ਹੀ ਕੰਮ ਕਰੂੰਗੀ ਸਾਰੇ ਤੇ ਫਿਰ ਐਦਾਂ ਨਹੀਂ ਗੱਲ ਬਣਨੀ।
ਬਹਿ ਲੈਣ ਦੇ, ਉਰਾਂ ਆ ਜਾ। ਨਹੀਂ ਨਹੀਂ, ਕੀ ਆਂਦੀ, ਮੰਨ ਗਈ ਉਧਰ?
ਆਹੋ, ਆਂਦੀ ਤੁਸੀਂ ਸਾਰੇ ਕੰਮ ਕਰਨੇ ਆ, ਤੁਹਾਡੇ ਨਾਲ ਹੀ ਆ ਅਸੀਂ।
ਚੱਲ ਠੀਕ ਆ, ਉਹਨੂੰ ਕਹਿਣਾ ਵੀ ਕੋਈ ਨਹੀਂ, ਜਿਹੜਾ ਵੀ ਕੰਮ ਦੱਸ, ਬਾਹਰ ਦਾ ਕਿਤੇ ਦਾ ਵੀ ਕੰਮ ਲਿਆਉਣਾ ਵਾ, ਕੋਈ ਚੀਜ਼ਾਂ ਲੈਣੀਆਂ ਵਾ, ਜੋ ਵੀ ਕਰਨਾ ਸਾਨੂੰ ਦੱਸ, ਅਸੀਂ ਜਾਵਾਂਗੇ।
ਪਰ ਮੈਂ ਗੱਲਾਂ ਜਾ ਜਾ ਕਰਨੀਆਂ, ਆਖਣਾ ਗੁੱਤਾਂ ਗਾੜੀ ਤੁਰੀਆਂ ਫਿਰਦੀਆਂ, ਦਾੜ੍ਹੀਆਂ ਘਰ ਬੈਠੀਆਂ, ਤੁਸੀਂ ਵੀ ਜਾ ਕੇ ਕਰ ਲਓ ਗੱਲ ਉਹਦੇ ਨਾਲ ਕੋਈ ਕੇ।
ਤੁਸੀਂ ਘਰੇ ਬੈਠੇ ਰਹੀਓ। ਤੇ ਮੈਂ ਹੁਣ ਭਰਜਾਈ ਨੂੰ ਕੀ ਆਖਾਂ?
ਤੇ ਭਰਜਾਈ ਨੂੰ
ਤੇ ਤੁਸੀਂ ਚੱਲ, ਓਹੋ, ਜੇ ਯਾਰ ਉਹ ਤੁਸੀਂ ਸੁਨਾਹ ਦੇ ਦੋਗੀ ਨਾ ਤਾਂ ਕੀ ਹੋਊਗਾ?
ਤਿੰਨੇ ਤਲਾਤ ਈ ਓ ਲੈ ਪਈ, ਤਿੰਨੀਆਂ ਦਲਾਂ ਤਾਂ ਆਂਦੇ ਆ ਤੇ ਸਾਰੀਆਂ ਦਲਾਂ ਸਾਡੀਆਂ ਤਰੀ ਦਾ ਆਂਦੇ। ਦੱਸ ਅਸੀਂ ਤੇਰਾ ਤੂੜਾ ਲੈਣ ਚਲ ਗਈਆਂ ਸੀ, ਤੁਈ ਪਤਾ ਹੁੰਦਾ ਤੰਦਾਂ ਦੇ ਤਨ ਹੁੰਦੇ ਆ, ਇਹਨਾਂ ਨੂੰ ਚੇਤਾ ਭੁੱਲ ਜਾਂਦਾ ਲੱਗਦਾ। ਤਿੱਦੇ ਤਲਾਤ ਆ, ਇਹਨਾਂ ਤੋਂ ਨਾ ਤਲਾਤੀ ਨਾਲ ਹੀ ਤੰਮ ਲਿਆ ਦਾਣਾ ਵਾ। ਇਹਨਾਂ ਤੋਂ ਸਾਰਾ ਵਿਆਹ ਦਾ ਤੰਮ ਹੁਣ ਤਲਾਤੀ ਨਾਲ ਹੀ ਤਰਾਉਣਾ ਵਾ। ਤਾਂ ਹੀ ਤੇ ਕਹਿੰਦੇ ਤਲ ਖਬਰਾਂ ਤੋਂ ਆਉਂਦੀ ਸੀ ਨਾ, ਤੇ ਕਹਿੰਦੇ ਪੋਲੀਟਿਕਸ ਵਾ, ਪੋਲੀਟਿਕਸ ਵਾ। ਇਹਨੂੰ ਹੀ ਕਹਿੰਦੇ ਪੋਲੀਟਿਕਸ। ਹੁਣ ਇਹ ਚਲਾਕ ਵਾ ਤੇ ਅਸੀਂ ਵੀ ਚਲਾਕੀ ਨਾਲ ਹੀ ਚੱਲਣਾ ਵਾ। ਚੱਲ ਹਾਂ, ਦੇਖੀਂ ਹੁਣ ਨਾ ਮਸਾਲਾ ਪੀਹ ਕੇ ਦੇਣਗੀਆਂ ਮੈਨੂੰ ਤੇ ਫੇਰ ਦੇਖੀਂ ਤੂੰ।